ਤੋ ਜਿਵੇਂ ਆਪਾਂ ਪਰਸੋਂ ਵੀਡੀਓ ਕਰੀ ਸੀ ਨਾ, ਕੱਦੂਆਂ ਨੂੰ ਆ ਰਿਹਾ ਸੀਗਾ ਅਰਲੀ ਬਲਾਈਟ, ਹੈ ਨਾ ਹੈਪੀ? ਤੇ ਥੋੜਾ ਥੋੜਾ ਹੈਗਾ ਸੀ ਹੈਪੀ ਦੇ, ਪਰ ਕੰਟਰੋਲ ਹੋ ਗਿਆ। ਦੇਖੋ ਕੱਦੂ ਲੱਗੇ ਬਹੁਤ ਪਏ ਆ। ਹੈਪੀ, ਕਿਵੇਂ ਚੱਲੀ ਜਾਂਦਾ ਰੇਟ ਰੂਟ?
ਰੇਟ ਫੁੱਲ ਆ ਵੀ।
ਕੀ ਰੇਟ ਵਿਕੀ ਜਾਂਦਾ ਹੁਣ ਬੋਲੀ ਦਾ?
ਕੱਦੂ ਬੋਲੀ ਦਾ ਅੱਜ ਲੱਗਿਆ 35 ਰੁਪਏ।
ਮਾਨਸਾ ਮੰਡੀ ਬੋਲੀ ਦਾ ਰੇਟ 35 ਰੁਪਏ ਤੇ 55 60 ਵਿਕੀ ਜਾਂਦਾ ਨਾ ਬੋਲੀ ਤੇ।
ਹਾਂ ਹਾਂ।
ਤੇ ਬਾਕੀ ਕਰਦੇ ਆ ਇਹਦੇ ਚ ਡਿਟੇਲ ਚ ਵੀਡੀਓ ਫੰਗੀਸਾਈਡਾਂ ਬਾਰੇ।
ਹਾਂ।
ਠੀਕ ਹੈ ਵੀ, ਬਹੁਤ ਲੱਗਿਆ ਪਿਆ ਨਾ ਫਲ ਬਹੁਤ ਆ।
ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਹੈਪੀ?
ਠੀਕ ਆ ਬਾਈ।
ਆਪਾਂ ਬੈਠੇ ਹਾਂ ਹੈਪੀ ਕੋਲੇ ਤੇ ਪਰਸੋਂ ਆਪਾਂ ਵੀਡੀਓ ਕਰੀ ਸੀ ਨਾ ਹੈਪੀ, ਪਰਸੋਂ ਹੀ ਕਰੀ ਸੀ।
ਹਾਂਜੀ।
ਕੱਦੂਆਂ ਤੇ ਅਰਲੀ ਬਲਾਈਟ ਦੀ ਸਮੱਸਿਆ ਆ ਰਹੀ ਹੈ ਤੇ ਸਾਡੇ ਇੱਥੇ ਮਾਨਸਾ ਏਰੀਆ 'ਚ ਖਰਬੂਜੇ ਤੇ ਤੇ ਕੱਦੂਆਂ ਤੇ ਵਾਹਵਾ ਨੁਕਸਾਨ ਹੋਇਆਗਾ, ਉਹਦੇ ਰਿਲੇਟਡ ਵੀਡੀਓ ਪਾਈ ਸੀ ਤੇ ਕੁਝ ਬੰਦੇ ਕਹਿੰਦੇ ਵੀ ਯਾਰ ਸਾਨੂੰ ਟੈਕਨੀਕਲ ਇਹ ਮਿਲਦੇ ਨਹੀਂ, ਹਨਾ ਹੈਪੀ?
ਹੂੰ।
ਤੇ ਕੁਝ ਕਹਿੰਦੇ ਵੀ ਸਾਨੂੰ ਟੈਕਨੀਕਲ ਦੱਸਿਆ ਕਰੋ, ਇਹ ਬ੍ਰਾਂਡ ਨੇਮ ਦੇ ਨਾਂ ਤੇ ਚੀਜ਼ਾਂ ਮਿਲਦੀਆਂ ਨੇ। ਇਹ ਦੋਸਤੋ ਇਹਦੇ 'ਚ ਇਹੀ ਫਰਕ ਹੁੰਦਾ, ਹੈਪੀ ਨਾਲ ਵੀ ਗੱਲਬਾਤ ਆਪਾਂ ਇਹੀ ਕੀਤੀ ਵੀ ਜਿੱਥੇ ਜ਼ਿਆਦਾ ਸਬਜ਼ੀਆਂ ਦਾ ਇਲਾਕਾ ਹੁੰਦਾ ਉੱਥੇ ਦੁਕਾਨਾਂ ਵਾਲੇ ਉਹ ਚੀਜ਼ਾਂ ਮੰਗਾ ਲੈਂਦੇ ਨੇ ਨਾ, ਫਿਰ ਇਹ ਚੀਜ਼ਾਂ ਹੈਗੀਆਂ ਨੇ ਕੋਸਟਲੀ ਥੋੜ੍ਹੀਆਂ ਜਿਹੀਆਂ ਤੇ ਜਿੱਥੇ ਵੀ ਕਹਿੰਦੇ ਸੇਲ ਹੁੰਦੀ ਉੱਥੋਂ ਮੰਗਵਾਉਂਦੇ ਨੇ।
ਹਾਂ।
ਅੱਜ ਵੀ ਕਈਆਂ ਦੇ ਫੋਨ ਆਏ ਸੀ, ਮੇਰੇ ਕੋਲ ਵੀ ਆਏ, ਹੈਪੀ ਕੋਲੇ, ਤਾਂ ਆਖਿਆ ਮੈਂ ਕਿਹਾ ਇਹਦੇ ਡਿਟੇਲ 'ਚ ਵੀਡੀਓ ਹੋਰ ਬਣਾ ਦਈਏ। ਵਿੱਚ ਸਮੱਸਿਆ ਹੈਪੀ ਘੱਟ ਆ ਗਈ ਹੈ ਨਾ।
ਹੂੰ।
ਤੇ ਪਹਿਲਾਂ ਤਾਂ ਮਾਖੇ ਵਾਲੇ ਦਾ ਕੀ ਰਿਸਪੌਂਸ ਹੈਗਾ 40% ਰਿਜ਼ਲਟ ਉਹਦੇ?
ਹਾਂ, ਰਿਜ਼ਲਟ ਤਾਂ ਬਈ ਇਹ ਚੀਜ਼ ਦਾ ਮਿਲਣਾ ਹੀ ਮਿਲਦਾ ਯਾਰ, ਜਦੋਂ ਆਪਾਂ ਚੰਗੀ ਫੰਗੀਸਾਈਡ ਕਰਾਂਗੇ ਤਾਂ।
ਮੇਰੀ ਫਿਰ ਕੱਲ ਗੱਲ ਹੋਈ ਸੀ, ਕਹਿੰਦਾ 40-50% ਮੋੜ ਹੈਗਾਗਾ।
ਹਾਂ। ਹਾਂ।
ਮੈਂ ਚੱਲ ਸੋਮਵਾਰ ਤੱਕ ਸਹੀ ਹੋ ਜਾਊਗਾ ਸਿਸਟਮ ਤੇਰਾ।
ਹਾਂ, ਵੀ ਇਹ ਚੀਜ਼ਾਂ ਬਈ ਮੋੜ ਪਾਉਣਗੀਆਂ ਬਹੁਤ ਚੰਗੇ ਫੰਗੀਸਾਈਡ ਇਹ ਚੀਜ਼ ਨੂੰ ਮੋੜ ਪਾਉਂਦੇ ਆ, ਅਰਲੀ ਬਲਾਈਟ ਜਾਂ ਲੇਟ ਬਲਾਈਟ ਨੂੰ।
ਹੂੰ
ਐਂ ਯਾਰ ਥੋੜ੍ਹੀ ਜਿਹੀ ਆਈ ਹੈ ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਦੇਖੋ ਨਾ ਆਪਣੇ ਫੰਗੀਸਾਈਡ ਜਿਹੜੇ ਆਮ ਫੰਗੀਸਾਈਡ ਆ ਉਹ ਮੋੜ ਪਾ ਲੈਂਦੇ ਨੂੰ।
ਹੂੰ
ਪਰ ਜਦੋਂ ਫਿਰ ਵੱਡੇ ਤੌਰ 'ਤੇ ਆਉਂਦੀ ਆ ਬਈ ਯਾਰ, ਫਿਰ ਇਹ ਆਮ ਫੰਗੀਸਾਈਡ ਨਹੀਂ ਇਹਨੂੰ ਰੋਕਦੇ।
ਹੁਣ ਕਿਵੇਂ ਆ ਹੈਪੀ, ਹੁਣ ਇਹਦਾ ਆਪਾਂ ਅਟੈਕ ਫੁੱਲ ਕਹਿ ਸਕਦੇ ਹਾਂ ਜਾਂ ਹੁਣ ਕੰਟਰੋਲ ਵੱਲ ਵਗ ਗਏ?
ਅਟੈਕ ਫੁੱਲ ਹੀ ਹੈ।
ਹੁਣ ਫੁੱਲ ਅਟੈਕ?
ਹਾਂ, ਸਾਡੇ ਖਰਬੂਜਾ ਯਾਰ ਮੈਂ ਤੈਨੂੰ ਦਿਖਾ ਲਿਆਊਂ, ਜਿਹੜੇ ਕਹਿੰਦੇ ਕਹਾਉਂਦੇ ਬੰਦੇ ਸੀ ਉਹਨਾਂ ਦਾ ਖਰਬੂਜਾ ਜਮਾਂ ਝੁਲਸਿਆ ਗਿਆ।
ਹੂੰ
ਤੇ ਜਿਹੜੇ ਕਹਿੰਦੇ ਕਹਾਉਂਦੇ ਕੱਦੂਆਂ ਵਾਲੇ ਬੰਦੇ ਸੀ, ਤੈਨੂੰ ਵੀ ਪਤਾ ਉੱਥੇ ਵੀ ਜਿਹੜਾ ਫਾਟਕ ਆਪਣੇ ਮਾਨਸਾ ਉੱਥੋਂ ਕਿੱਥੋਂ ਦੇ ਆਉਂਦੇ ਆ ਬੰਦੇ ਜੇ ਉਹ ਗੱਲਾਂ ਕਰਦਾ ਜਿਹੜਾ 4-5 ਕਿੱਲੇ ਕੱਦੂਆਂ ਦਾ ਉਹਦੇ ਕੱਦੂ, ਹਾਂ ਉਹਦੇ ਵੀ ਜਮਾਂ ਕੱਦੂ ਝੁਲਸੇ ਗਏ।
ਹੂੰ ਹਾਂ, ਠੀਕ ਆ।
ਇਹਦਾ ਯਾਰ ਜਿਹੜਾ ਬੰਦਾ ਗੌਰ ਰੱਖਦਾ ਵੀ ਹਾਂ ਮੌਸਮ ਖਰਾਬ ਹੋਣ 'ਤੇ।
ਟੈਂਪਰੇਚਰ ਹਜੇ ਵੀ ਹੈਗਾ ਡਾਊਨ ਰਾਤ ਦਾ ਹਨਾ, ਸਵੇਰੇ ਠੰਡ ਹੁੰਦੀ ਆ ਤੇ ਉਹ ਮੈਨੂੰ ਲੱਗਦਾ 5-7 ਦਿਨ ਹਜੇ ਅਟੈਕ ਇਹਦਾ ਰਹੂਗਾ।
ਹਾਂ ਹਾਂ, ਤੜਕੇ ਠੰਡ ਹੁੰਦੀ ਹੈਗੀ। ਇਹ ਐਂ ਆ ਯਾਰ, ਇਹ ਲੋਕ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ। ਜਿਵੇਂ ਹੁਣ ਆਪਣੇ ਏਰੀਏ ਸਬਜ਼ੀ ਦਾ ਬਾਈ ਗਾੜਾ ਗਾਣਾ ਵੱਧ ਲੱਗਦੀ ਹੈਗੀ, ਤਾਂ ਆਪਣੇ ਸਾਰੇ ਏਰੀਏ ਦੇ ਵਿੱਚ ਅਟੈਕ ਮਾਰੂਗੀ ਮਾਰੂਗੀ ਇਹ ਚੀਜ਼।
ਹੂੰ ਹੂੰ ਤੇ ਇੱਕ ਇੱਕ ਜੇ ਆਪਾਂ ਸ਼ੁਰੂਆਤ ਕੀਤੀ ਇਹੀ ਗੱਲ ਕਰੀਏ ਹੈਪੀ ਵੀ ਜਿਵੇਂ ਦਿੱਕਤ ਆ ਰਹੀ ਹੈ, ਕਹਿੰਦੇ ਸਾਡੇ ਫੰਗੀਸਾਈਡ ਮਿਲਦੇ ਨਹੀਂ।
ਇਹ ਪਹਿਲਾਂ ਗਾ ਬਾਈ ਦੀਪ। ਹਾਂ ਬਾਈ। ਹਾਂ।
ਜੇ ਆਪਾਂ ਟੈਕਨੀਕਲ ਇੱਕ ਦੋ ਨੇਮ ਦੱਸ ਦਈਏ ਜਾਂ ਕੋਈ ਸਸਤੀਆਂ ਕੰਪਨੀਆਂ ਦੱਸ ਦਈਏ ਜਿਹੜੀਆਂ ਵੀ ਹੋਰ ਇਲਾਕਿਆਂ 'ਚ ਵੀ ਜਿੱਥੇ ਘੱਟ ਸਬਜ਼ੀ ਲੱਗਦੀ ਹੈ ਮੁਹੱਈਆ।
ਇੱਕ ਮਿੰਟ ਬਾਈ।
ਦੋਸਤੋ ਮਾਫੀ ਚਾਹੁੰਦੇ ਹਾਂ, ਤੇ ਹੈਪੀ ਦੇ ਬਾਪੂ ਦਾ ਫੋਨ ਆ ਗਿਆ ਸੀ ਫਾਟਕ ਤੇ, ਸਬਜ਼ੀ ਬਾਰੇ ਪੁੱਛਦਾ ਸੀਗਾ ਉਹ। ਜਿਵੇਂ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਸਬਜ਼ੀ ਦਾ ਕੰਮ ਚੱਲੀ ਜਾਂਦਾ। ਤੇ ਹੈਪੀ ਕੋਈ ਆਪਾਂ ਪਹਿਲਾਂ ਟੈਕਨੀਕਲ ਨੇਮ ਦੱਸ ਦਈਏ ਕੋਈ ਸਸਤੇ ਜਾਂ ਵੀ ਜਿਹਦੇ ਘੱਟ ਅਟੈਕ ਆ, ਜਿਹੜੇ ਈਜ਼ੀਲੀ ਮੁਹੱਈਆ ਹੋ ਜਾਣ।
ਈਜ਼ੀਲੀ ਮੁਹੱਈਆ ਤਾਂ ਮੈਂ ਤੁਹਾਨੂੰ ਸਭ ਤੋਂ ਵਧੀਆ ਦੱਸ ਦਿੰਦਾ ਯਾਰ, ਹੁਣ ਨੈਟੀਵੋ ਨੂੰ ਸਾਰੇ ਹੀ ਜਾਣਦੇ ਨੇ, ਠੀਕ ਹੈ।
ਹਾਂ, ਨਟੀਵਾ ਮਿਲ ਹੀ ਜਾਂਦੀ ਹੈ ਤਕਰੀਬਨ, ਐਂ ਪਤਾ ਘਰੀ ਪਈ ਹੋਵੇ ਜਿਹੜੇ ਝੋਨੇ ਦੀ ਖੇਤੀ ਕਰਦੇ ਮਾੜੀ ਮੋਟੀ।
ਹਾਂ ਤੇ ਹਾਂ ਠੀਕ ਆ, ਹਾਂ ਘਰੀ ਪਈ ਹੁੰਦੀ ਆ ਤੁਹਾਡੇ, ਜੇ ਮਾਮੂਲੀ ਆ ਫੰਗਸ ਤੁਹਾਡੇ ਤਾਂ ਨੈਟੀਵੋ ਕਰ ਸਕਦੇ ਹੋ, ਠੀਕ ਠੀਕ।
ਕਿੰਨੀ ਡੋਜ਼ ਆ ਉਹਦੀ ਢੋਲੀ ਦੀ?
ਡੋਜ਼ ਬਾਈ ਯਾਰ ਜੇ ਤਾਂ ਤੁਹਾਡੇ ਵੱਧ ਗਿਆ ਕੰਮ, ਠੀਕ ਆ, ਕਈ ਵਾਰ ਤੁਹਾਡੇ ਨਹੀਂ ਕੋਈ ਮਿਲਦੇ, ਜਿਵੇਂ ਹੁਣ ਬੱਸ ਦੇ ਫੰਗੀਸਾਈਡ ਨਹੀਂ ਮਿਲਦੇ।
ਹੂੰ
ਅੱਜ ਵੀ ਬਾਈ ਦਾ ਮੈਨੂੰ ਫੋਨ ਆਇਆ ਸੀ ਇੱਧਰੋਂ ਫਾਜ਼ਿਲਕਾ ਬੰਨਿਓ, ਉਹ ਕਹਿੰਦਾ ਬਾਈ ਯਾਰ ਸਾਡੇ ਮਿਲਦੇ ਨਹੀਂ, ਹੁਣ ਕਰੀਏ ਕੀ ਸਿਸਟਮ।
ਹੂੰ ਮੁਕਤਸਰ ਦਾ ਸੀ ਉਹ।
ਹਾਂ, ਮੈਨੂੰ ਕਹਿੰਦਾ, ਉਹ ਕਹਿੰਦਾ ਕੀ ਕਰੀ ਸਿਸਟਮ ਕਰੀਏ ਹੁਣ ਕੀ, ਕਹਿੰਦਾ ਸਿਆਪਾ ਛਿੜ ਗਿਆ ਸਾਨੂੰ।
ਹੂੰ
ਮੈਂ ਉਹਨੂੰ ਆਖਿਆ ਵੀ ਇਹਦੀ ਬਾਈ ਆਪਾਂ ਨੈਟੀਵੋ ਕਰ ਸਕਦੇ ਹਾਂ, ਨੈਟੀਵੋ ਦੀ ਡੋਜ਼ ਆਪਾਂ 150 ਗ੍ਰਾਮ ਦੇਣੀ ਹੈ ਇੱਕ ਏਕੜ ਦੀ, ਜੇ ਆਪਣਾ ਅਟੈਕ ਆ ਗਿਆ, ਠੀਕ ਆ।
ਏਕੜ ਦੇ। ਹੂੰ
ਨੈਟੀਵੋ ਦੀ ਡੋਜ਼ ਥੋੜ੍ਹੀ ਜਿਹੀ ਜੀਰੀ ਤੋਂ ਵੱਧ ਪਾਉਣੀ ਪੈਂਦੀ ਹੈ, ਝੋਨੇ ਨਾਲੋਂ ਥੋੜ੍ਹੀ ਜਿਹੀ ਤੇ ਡੋਜ਼ ਫਿਰ ਵੱਧ ਪਾਉਣੀ ਪੈਂਦੀ ਹੈ ਸਬਜ਼ੀ ਵਾਲੀ ਚੀਜ਼ 'ਤੇ।
ਠੀਕ ਆ,
ਅਤੇ ਊਂ ਨੈਟੀਵੋ ਬਈ ਇਹਨੂੰ ਰੋਕ ਲੈਂਦਾ ਗਾ, ਬਹੁਤ ਚੰਗਾ ਫੰਗੀਸਾਈਡ ਆ।
ਠੀਕ ਆ।
ਬਾਕੀ ਜੇ ਦੂਸਰਾ ਫੰਗੀਸਾਈਡ ਤੁਹਾਨੂੰ ਮੈਂ ਦੱਸ ਦਿੰਦਾ, ਇਹਦੀ ਤੁਹਾਨੂੰ ਕਾਪੀ ਅੱਜ ਕੱਲ੍ਹ ਕਾਪੀ ਮੰਨ ਲਓ ਵੀ ਮਿਲ ਜੂਗੀ ਤੁਹਾਨੂੰ ਆਹ।
Best fungicide ਹੈ ਕਾਰਟ।
ਹਾਂ, ਬੈਸਟ ਫੰਗੀਸਾਈਡ ਆ ਇਹ ਕਰਜ ਟੈਮੇਟ, ਠੀਕ ਆ। ਬਹੁਤ
ਇਹ ਕਰਕੇ ਹੋਰ ਕੋਈ ਕਿਸੇ ਵੱਲ ਝਾਕਣ ਦੀ ਲੋੜ ਤਾਂ ਨਹੀਂ
ਨਹੀਂ ਬਈ ਯਾਰ, ਜੇ ਮੰਨ ਲਾ ਇਹ ਆਪਾਂ ਇਹਨੂੰ ਜੇ ਓਰੀਜਨਲ ਮਿਲ ਜੇ ਵਧੀਆ ਇਹ, ਪਰ ਇਹ ਨਹੀਂ ਹੈਗਾ ਵੀ ਯਾਰ ਇਹ ਚੀਜ਼ ਐਂ ਆ ਵੀ ਹੁਣ ਜਿਵੇਂ ਕੋਰਟੇਵਾ ਆਪਾਂ ਕਰਜਟ ਕਰਤਾ, ਠੀਕ ਆ, ਹਟ ਲੈ ਇਹ ਰੋਕ ਦੂਗਾ, ਕੇਰਾਂ ਰੋਕ ਲਾ ਦੂਗਾ।
ਜੇ ਓਰੀਜਨਲ ਮਿਲ ਜੇ? ਹੂੰ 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 ਹੂੰ
ਜੇ ਤੁਹਾਡੇ ਵੱਧਦਾ ਸਿਸਟਮ ਤਾਂ ਬਈ ਫਿਰ ਆਪਾਂ ਨੂੰ ਉੱਤੋਂ ਦੇ ਫੰਗੀਸਾਈਡ ਕਰਨੀ ਪੈਣੀ, ਠੀਕ ਹੈ।
ਹੂੰ ਤੁਸੀਂ ਜਿਵੇਂ ਕਹਿੰਦੇ ਸਾਨੂੰ ਵੀ ਟੈਕਨੀਕਲ ਨੇਮ ਦੱਸ ਦਿਆ ਕਰੋ, ਠੀਕ ਹੈ।
ਸਾਈਮੌਕਸ ਨਾਲ ਇਹ 'ਚ ਬਈ 8।
ਸਾਈਮੈਕਸ ਨਾਲ 8% ਤੇ 6312 ਵਾਲੀ ਹੁੰਦੀ ਹੈ ਜਿਹੜੀ ਆਪਾਂ ਕਹਿੰਦੇ 63% ਮਨਕੋਜੇਬ ਹੈ ਇਹਦੇ ਚ, WBB ਉਹਦੀ ਫਾਰਮ ਆ ਗਈ।
ਹਾਂ,
ਤੇ ਤੁਹਾਨੂੰ ਅੱਗੇ ਕਰਕੇ ਦਿਖਾ ਦਿੰਦੇ ਆ। ਤੇ ਇਹਦੀ ਜੇ ਤੁਹਾਨੂੰ ਕਾਪੀ ਮਿਲਦੀ ਹੈ ਤੇ ਕੇਰਾਂ ਤੁਹਾਡੇ ਖੜਾ ਦੂਗਾ, ਇਹਨਾਂ ਟੈਂਪਰੇਚਰ ਲੇਟ ਹੋ ਜੂ, ਲੋਟ ਹੋ ਜਾਊਗਾ ਤੇ ਤੁਸੀਂ ਅੱਗੇ ਵੀ ਕਰ ਸਕਦੇ ਹੋ।
ਖੜਾ ਦੂ। ਹਾਂ ਹਾਂ ਹਾਂ, ਇਹ ਬਈ ਨਾਲੇ ਇਹਦੇ 'ਚ ਇਹ ਆ ਵੀ ਇਹ ਤਿੰਨਾਂ ਫੰਗਸਾਂ ਨੂੰ ਕੰਟਰੋਲ ਕਰ ਲੈਂਦਾ।
ਹੋਰ ਹੈਪੀ, ਹੋਰ ਗੱਲ ਕਰ।
ਇਹ ਡਾਊਨੀ ਮਿਲਡਿਊ, ਅਰਲੀ ਬਲਾਈਟ ਤੇ ਲੇਟ ਬਲਾਈਟ ਦੇ ਉੱਤੇ ਫੁੱਲ ਕੰਮ ਕਰਦਾ ਬਈ ਇਹ।
ਬਾਕੀ ਖੀਰੇ ਖੂਰੇ ਤੇ ਟਮਾਟਰ ਤੇ ਵੀ ਜ਼ਿਆਦਾ ਫੰਗਸ ਆਉਂਦੀ ਹੁੰਦੀ ਆ, ਆਲੂ ਹੋ ਗਏ, ਖੀਰਾ ਹੋ ਗਿਆ, ਅੰਗੂਰਾ ਵਗੈਰਾ ਤੇ ਸਾਰਿਆਂ ਵਾਸਤੇ ਹੁੰਦਾ, ਵਧੀਆ ਫੰਗੀਸਾਈਡ ਆ ਇਹ।
ਹਾਂ ਹਾਂ, ਇਹ ਫੰਗੀਸਾਈਡ ਨੂੰ ਬਈ ਆਪਾਂ ਨਾਈਟਿਵ ਦੇ ਉੱਤੋਂ ਦੀ ਮੰਨ ਸਕਦੇ ਆਂਗੇ। ਤੇ ਐਦੋਂ ਬਈ ਆਪਾਂ ਚੰਗੇ ਫੰਗੀਸਾਈਡਾਂ ਦੀ ਗੱਲ ਕਰ ਲਈਏ ਤਾਂ ਬਈ ਇੱਕ ਯਾਰ ਇਹ ਨਾ ਕਿਹਾ ਕਰੋ ਵੀ ਇਹ ਸਾਨੂੰ ਟੈਕਨੀਕਲ।
ਹੂੰ
ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਬਾਸਫ ਕੰਪਨੀ ਆ ਬਈ, ਉਹਦੇ ਟੈਕਨੀਕਲਾਂ ਦੀ ਕਾਪੀ ਕਰਨੀ ਹਰੇਕ ਕਿਸੇ ਕੰਪਨੀ ਦੇ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਵੀ ਕੋਈ ਹਰੇਕ ਕੰਪਨੀ ਉਹਨੇ ਕਰ ਲੂਗੀ ਕਾਪੀ।
ਹੂੰ ਹੂੰ ਹੂੰ
ਉਹ ਨਾ ਹੀ ਕਿਸੇ ਦੀ ਕਾਪੀ ਵੀ ਉਹਦੀ ਹੋ ਸਕਦੀ ਕਦੇ ਵੀ। ਉਹਦੀ ਕਾਪੀ ਜੇ ਕਿਸੇ ਕੋਲੇ ਹੋਈ ਵੀ ਤਾਂ ਜ਼ੀਰੋ ਹੀ ਹੋਊਗੀ ਲੈਵਲ ਉਹਦਾ ਬਈ, ਉਹ ਨਹੀਂ ਕੰਮ ਕਰਨੀ।
ਹਾਂ, ਉਹ ਮਹਿੰਗਾ ਪੈ ਜਾਊਗਾ।
ਬਾਈ ਬਣ ਕੇ ਬਸ ਇੱਕ ਜ਼ਰੂਰ ਬੇਨਤੀ ਹੈ ਵੀ ਜਿਹੜੇ ਚੰਗੇ ਫੰਗੀਸਾਈਡ ਆ ਉਹਨਾਂ ਦੀ ਕਾਪੀਆਂ ਦੇ ਬਾਰੇ ਨਾ ਪੁੱਛਿਆ ਕਰੋ। ਜੇ ਤੁਹਾਨੂੰ ਓਰੀਜਨਲ ਮਿਲਦਾ ਤਾਂ ਠੀਕ ਆ ਬਈ, ਕਰ ਲਓ, ਤੇ ਕਾਪੀਆਂ ਬਾਰੇ ਤਾਂ ਬਈ ਯਾਰ ਪੁੱਛਣ ਵਾਲਾ ਗੱਲ ਹੀ ਨਹੀਂ ਹੈਗੀ, ਕਿਉਂਕਿ ਇਹ ਸਬਜ਼ੀ ਹੈ ਬਈ, ਸਬਜ਼ੀ ਤੇ ਕਾਪੀਆਂ ਵਾਲੀ ਚੀਜ਼ਾਂ ਨਹੀਂ ਕੰਮ ਕਰਦੀਆਂ ਹੈਗੀਆਂ।
ਹੂੰ ਹੂੰ ਹੂੰ
ਉਸ ਆਪਣੇ ਕਣਕ ਝੋਨੇ ਦੇ ਉੱਤੇ ਕਰ ਜਾਂਦੀਆਂ ਬਈ, ਇਹਨਾਂ ਉੱਤੇ ਨਹੀਂ ਕਰਦੀਆਂ ਹੈਗੀਆਂ ਜਦੋਂ ਅਟੈਕ ਸਹੀ ਆਉਂਦਾ ਇਹਨਾਂ ਉੱਤੇ। ਹੁਣ ਮੈਂ ਤੁਹਾਨੂੰ ਦੱਸਦਾ ਬਈ ਤੁਸੀਂ ਹੋਰ ਕਿਹੜੇ ਕਿਹੜੇ ਫੰਗੀਸਾਈਡ ਬਈ ਇਹਨਾਂ ਤੇ ਵਰਤ ਸਕਦੇ ਹੋ। ਇਹਦੇ ਉੱਤੇ ਬਈ ਤੁਸੀਂ ਜੇ ਆਪਾਂ ਹੋਰ ਮੰਨੇ ਤਾਂ ਕੋਰਟੇਵਾ ਦਾ ਆਉਂਦਾ ਬਈ ਇਕਵੇਸ਼ਨ ਪ੍ਰੋ, ਠੀਕ ਆ, ਇਕਵੇਸ਼ਨ ਪ੍ਰੋ ਆਉਂਦਾ ਕੋਰਟੇਵਾ ਦਾ।
ਹੂੰ ਉਹ ਇਹਨਾਂ ਦੋਸਤਾਂ ਇਹਨਾਂ ਫੰਗੀਸਾਈਡ ਨੇ ਤਿੰਨ ਚਾਰ ਦੀਆਂ ਫੋਟੋਆਂ ਕੱਟ ਕੇ ਤੁਹਾਨੂੰ ਨਾਲ ਵੀ ਐਡ ਕਰ ਦਾਂਗੇ।
ਹਾਂ, ਫੋਟੋ ਕੱਟ ਕੇ ਜ਼ਰੂਰ ਲਾ ਦਾਂਗੇ ਬਈ, ਇੰਨਾ ਜ਼ਰੂਰ ਕਰ ਸਕਦੇ ਆ ਨਾ, ਫੋਟੋ ਬਾਈ ਲਾ ਦੂਗਾ।
ਹੂੰ
ਇਕਵੇਸ਼ਨ ਪ੍ਰੋ ਆਉਂਦਾ ਬਈ ਕੋਰਟੇਵਾ ਦਾ, ਠੀਕ ਆ। 200 ml ਕਿੱਲੇ ਦੀ ਡੋਜ਼ ਆ ਬਈ ਇਹਦੀ, ਜਮਾ ਸਿਰੇ ਵਾਲੀ ਡੋਜ਼ 200 ml ਆ ਕਿੱਲੇ ਤੇ। ਠੀਕ
ਇਹ ਫੰਗੀਸਾਈਡ ਵੀ ਹਰ ਇੱਕ ਦੀ ਕਰ ਸਕਦਾ, ਜਿਵੇਂ ਖਰਬੂਜਾ ਇਹ ਹੋ ਗਿਆ, ਕੱਦੂ ਹੋ ਗਿਆ।
ਹਾਂ, ਕਰ ਸਕਦੇ ਆ ਬਾਈ, ਸਾਰੀਆਂ ਜਿੰਨੀਆਂ ਸਬਜ਼ੀਆਂ ਨੇ ਆਪਣੇ ਕੋਲ, ਜਿੰਨੀਆਂ ਵੀ ਸਬਜ਼ੀਆਂ ਨੇ, ਸਾਰੀਆਂ ਸਬਜ਼ੀਆਂ ਤੇ ਕਰ ਸਕਦੇ ਆ, ਠੀਕ ਆ,
ਦੋਸਤੋ, ਬਾਰ-ਬਾਰ ਫੋਨ ਕਰਕੇ ਜਾਂ ਮੈਸੇਜ ਕਰਕੇ ਨਾ ਕਰੋ। ਜਿਹੜਾ ਫੰਗੀਸਾਈਡ ਹੁੰਦੇ ਆ ਤਕਰੀਬਨ ਸਾਰੀਆਂ ਤੇ ਵਰਤ ਸਕਦੇ ਉਹਨਾਂ ਕੋਲ, ਜਿਹੜੀ ਬਿਮਾਰੀ ਸੇਮ ਹੋਵੇ, ਜਿਵੇਂ ਅਰਲੀ ਬਲਾਈਟ ਜਾਂ ਲੇਟ ਬਲਾਈਟ ਵਾਸਤੇ ਕੰਮ ਕਰਦੇ ਨੇ, ਉਹ ਬਿਮਾਰੀ ਹੋਵੇ।
ਸਾਰੀਆਂ ਤੇ ਵਰਤ ਸਕਦੇ, ਸੇਮ ਹੋਵੇ। ਹਾਂ ਹਾਂ, ਤੁਸੀਂ ਵਰਤ ਸਕਦੇ ਹੋ। ਤੇ ਜੇ ਆਪਾਂ ਅਗਲੇ ਫੰਗੀਸਾਈਡ ਦੀ ਗੱਲ ਕਰ ਲਈਏ ਤਾਂ ਬਾਈ ਤੁਸੀਂ ਬਾਸਫ ਦਾ ਕੈਬਰੀਓ ਟੌਪ, ਜਿਹਨੂੰ ਆਪਾਂ ਜਮਾ ਸਿਰੇ ਵਾਲੇ ਕਹਿ ਦਾਂਗੇ ਵੀ ਜਮਾ ਜਿਹੜੇ ਸਿਰੇ ਵਾਲੇ ਲੈਵਲ ਤੇ ਆ ਗਿਆ, ਠੀਕ ਆ। ਅੱਜ ਬਾਈ ਕੈਬਰੀਓ ਟੌਪ ਦੀ ਮੈਂ ਜਦੋਂ ਦੁਕਾਨ ਤੇ ਵੀ ਗਿਆ ਸੀ, ਮੂੰਗੀ ਦਾ ਬੀਜ ਲੈਣ ਗਏ ਸੀ, ਕੈਬਰੀਓ ਟੌਪ ਦਾ ਇੰਨਾ ਜ਼ਿਆਦਾ ਹੋਇਆ ਪਿਆ ਦੀਪ ਬਾਈ, ਕੈਬਰੀਓ ਟੌਪ ਮਿਲ ਨਹੀਂ ਰਿਹਾ ਆਪਣੇ ਵੀ, ਇੰਨਾ ਹੋ ਗਿਆ। ਉਹ ਕਹਿੰਦਾ ਰੋਜ਼ 5-6 ਪੇਟੀਆਂ ਰੋਜ਼ ਵਿਕ ਜਾਂਦੀਆਂ, 5-6 ਪੇਟੀਆਂ ਕਹਿੰਦਾ ਰੋਜ਼ ਵਿਕ ਜਾਂਦੀਆਂ, ਕਹਿੰਦਾ ਉਹਨੂੰ ਕੰਪਨੀ ਉਹਨਾਂ ਭੇਜਦੀ ਵੀ ਹੈ ਨਹੀਂ, ਕਹਿੰਦਾ ਜਦੋਂ ਉਦੋਂ ਪਹਿਲਾਂ ਕਹਿੰਦਾ ਇੱਥੇ ਮੁੱਕ ਜਾਂਦਾ।
ਆ ਫਿਰ ਖਰਬੂਜੇ ਦਾ ਏਰੀਆ ਆ ਗਿਆ ਨਾ ਆਪਣਾ।
ਮੈਨੂੰ ਵੀ ਹਾਂ, ਆਪ ਸਾਡੇ ਵੀ ਬਾਈ ਗੜ੍ਹ ਸਬਜ਼ੀ ਦਾ ਕਰਕੇ।
ਇਹ ਹੈਪੀ ਕੀ ਰੇਟ ਪੈਂਦਾ?
ਕੈਬਰੀਓ ਟੌਪ ਬਾਈ ਆਪਾਂ ਨੂੰ ਇਹ 1.5 ਕਿੱਲੇ ਦੀ ਪੈਕਿੰਗ ਹੁੰਦੀ ਹੈ 600 ਗ੍ਰਾਮ ਦੀ, ਠੀਕ ਹੈ, 1.5 ਕਿੱਲੇ ਤੇ ਪੈਂਦਾ ਸੀ, 400 ਗ੍ਰਾਮ ਕਿੱਲੇ ਦੀ ਡੋਜ਼ ਪੈਂਦੀ ਹੈ।
ਅੱਛਾ, 400 ਗ੍ਰਾਮ ਕਿੱਲੇ ਦਾ। ਹੂੰ
ਇਹ ਬਾਈ ਤਕਰੀਬਨ ਆਪਾਂ ਮੈਨੂੰ ਬਈ 1180 ਰੁਪਈਆਂ ਦਾ ਮਿਲਿਆ ਸੀ।
ਕੋਈ ਮਹਿੰਗਾ ਨਹੀਂ ਫਿਰ ਤਾਂ।
ਮਹਿੰਗਾ ਵੀ 800 ਰੁਪਏ ਕਿੱਲੇ ਦਾ ਆਪਾਂ ਮੰਨ ਸਕਦੇ ਹਾਂ ਵੀ 800 ਰੁਪਏ ਕਿੱਲੇ।
ਫਿਰ ਨਾਰਮਲ ਫੰਗੀਸਾਈਡ ਪੈਂਦੀ ਹੈ 400-500 ਤਾਂ।
400-500 ਰੁਪਏ ਨੂੰ ਤਾਂ ਹਰੇਕ ਤੁਹਾਨੂੰ ਫੰਗੀਸਾਈਡ ਹੀ ਪਊਗਾ। ਤੇ ਜੇ ਆਪਾਂ ਬਈ ਹੋਰ ਫੰਗੀਸਾਈਡ ਦੀ ਕਰੀਏ ਤਾਂ ਬਈ ਕੀ ਕਰ ਸਕਦੇ, ਤੁਹਾਡੇ ਮਿਲ ਜੇ ਬਾਸਫ ਦੀ ਬਈ ਐਕਰੋਬੈਟ ਕੰਪਲੀਟ ਆਉਂਦਾ ਹੈਗਾ। ਐਕਰੋਬੈਟ ਕੰਪਲੀਟ ਉਹ ਫੰਗੀਸਾਈਡ ਬਹੁਤ ਸਿਰੇ ਦਾ ਫੰਗੀਸਾਈਡ ਆ ਬਾਈ। ਉਹਨੂੰ ਜੇ ਤੁਹਾਡੇ ਬਲਾਈਟ ਜੇ ਉਹ ਤੁਹਾਨੂੰ ਮਿਲ ਜੇ ਹਨਾ, ਬਲਾਈਟ ਦੀ ਸਮੱਸਿਆ, ਉਹ ਵੀ ਬਈ ਉੱਥੇ ਹੀ ਰੋਕ ਲਾ ਲੈਂਦਾ ਕਿਰਾਂ ਚੀਜ਼ ਤੇ। ਉਹਨੂੰ ਵੀ ਤੁਸੀਂ ਕਰ ਸਕਦੇ ਹੋ। ਤੇ ਤੁਸੀਂ ਵੀ ਹੋਰ ਕੀ
ਬਾਕੀ ਦੋਸਤੋ, ਅਸੀਂ ਜਿਹੜੀ ਹੈਪੀ ਜਾਂ ਮੈਂ ਅਸੀਂ ਜਿਹੜੀ ਗੱਲ ਕਰਦੇ ਹੁੰਦੇ, ਜਿਹੜੇ ਹੈਪੀ ਨੇ ਵਰਤੇ ਹੋਣੇ, ਅਸੀਂ ਫੰਗੀਸਾਈਡ ਉਹ ਦੱਸਦੇ ਹੁੰਦੇ ਆ, ਠੀਕ ਆ। ਤੁਹਾਡਾ ਨਹੀਂ ਮਨ ਖੜਦਾ, ਤੁਸੀਂ ਜਾ ਕੇ ਗੂਗਲ ਤੇ ਸਰਚ ਮਾਰੋ ਅਰਲੀ ਬਲਾਈਟ ਵਾਸਤੇ ਫੰਗੀਸਾਈਡ ਲਿਖ ਦਿਓ ਉੱਤੇ, ਤੁਹਾਡੇ ਮੂਹਰੇ ਢੇਰ ਲੱਗ ਜੂ ਕੰਪਨੀ ਦੇ ਨਾ।
ਉਹਨਾਂ ਚ ਇਹਦੇ ਚ ਐਂ ਚੱਕਰ ਹੁੰਦਾ ਯਾਰ ਹਨਾ ਵੀ ਇਹਨਾਂ ਦਾ ਜਦੋਂ ਜਿਹੜੀ ਗੂਗਲ ਦੇ ਵਿੱਚ ਜਾਣਕਾਰੀ ਪਈ ਆ ਉਹ ਜਮਾ ਸਹੀ ਵੀ ਨਹੀਂ ਹੁੰਦੀ।
ਸਹੀ ਵੀ ਨਹੀਂ ਹੁੰਦੀ, ਹਾਂ।
ਵੀ ਹੁਣ ਉਹਦੇ ਠੀਕ ਆ, ਹਰੇਕ ਕੰਪਨੀ ਨੇ ਆਪਦਾ ਮੂਹਰੇ ਦਾਅਵਾ ਪੇਸ਼ ਕਰ ਦੇਣਾ ਵੀ
ਜਿਵੇਂ ਆਪਾਂ ਉਦੋਂ ਗੱਲ ਕੀਤੀ ਸੀ ਵੀ ਗਟਾਰਾ ਇਹਨਾਂ ਨੇ ਬਣਾਈ ਤਾਂ ਉਹਦੇ ਵਾਸਤੇ ਸੀ, ਜੜ ਵਾਲੇ ਵਾਸਤੇ, ਸੁੰਡੀ ਵਾਸਤੇ, ਤੇ ਕੰਮ ਕਰਦੇ ਉਹ ਤੇਲੇ ਤੇ। ਤਾਂ ਕਰਕੇ ਅਸੀਂ ਤਾਂ ਜਿਹੜੀ ਚੀਜ਼ ਵਰਤੀ ਹੁੰਦੀ ਅਸੀਂ ਉਹੀ ਦੱਸਦੇ ਹਾਂ, ਹੋਰ ਕੋਈ ਨਵੀਂ ਚੀਜ਼ ਅਸੀਂ ਦੱਸਦੇ ਨਹੀਂ।
ਬਾਕੀ ਹੁਣ 3 ਕਿੱਲੇ ਹੈਪੀ ਕੋਲ ਸਿਸਟਮ ਐ ਆ ਬਾਈ ਯਾਰ, ਠੀਕ ਆ, ਤੁਸੀਂ ਵਰਤ ਲਓ ਹਨਾ, ਕੋਈ ਮਰਜ਼ੀ ਵਰਤੀ ਜਾਓ, ਜਦੋਂ ਤੁਹਾਡੇ ਸਮੱਸਿਆ ਘੱਟ ਹੈ ਉਦੋਂ 12 63 ਵੀ ਕੰਮ ਕਰ ਦੂਗਾ। ਉਹ ਵੀ ਐਂ ਤਾਂ ਅਰਲੀ ਤੇ ਲੇਟ ਬਲਾਈਟ ਨੂੰ ਰੋਕਦਾ ਬਾਈ।
ਰੋਕਦਾ,
ਰੋਕਦਾ। ਉਹ ਸਾਰੇ ਫੰਗੀਸਾਈਡ ਅਰਲੀ ਤੇ ਲੇਟ ਬਲਾਈਟ ਨੂੰ ਬਾਈ ਰੋਕਦੇ ਹੁੰਦੇ ਨੇ। ਪਰ ਜਦੋਂ ਆਪਣੇ ਅਟੈਕ ਆਉਂਦਾ ਨਾ ਕਿਸੇ ਚੀਜ਼ ਦਾ ਸਹੀ, ਫੇਰ ਨਹੀਂ ਰੋਕਦੇ ਮਾਮੂਲੀ ਫੰਗੀਸਾਈਡ, ਫੇਰ ਤੁਸੀਂ ਕਿੰਨੇ ਕਰੀ ਚੱਲੋ ਚਾਹੇ
ਉਹ ਤਾਂ ਬੇਸ ਇੱਕ 12 63 ਤਾਂ ਬੇਸ ਆ। ਉਹ ਤਾਂ ਬੇਸ ਦੇ ਤੌਰ ਤੇ ਤੁਸੀਂ ਕਰ ਸਕਦੇ ਹੋਗੇ।
ਵੀ ਯਾਰ ਆਪਾਂ 3 4-5 ਦਿਨਾਂ ਤੋਂ ਜਿਵੇਂ ਆਪਾਂ ਕਹਿੰਦੇ ਰਿਪੀਟ ਦੇ ਤੌਰ ਤੇ ਵੀ ਇੱਕ ਵਾਰੀ 12 63 ਕਰਤਾ, ਇੱਕ ਵਾਰੀ ਪ੍ਰੋਪੀਨੇਬ ਕਰਤਾ ਆਪਾਂ, ਠੀਕ ਆ, ਐਂਟਰਾਕੋਲ ਕਹਿ ਦਿੰਦੇ ਜਿਹਨੂੰ ਆਪਾਂ, ਠੀਕ ਆ, ਇਹ ਆਪਾਂ ਵਰਤ ਜਿਵੇਂ ਟੈਬੂ ਕਰਨਾ ਜੋ ਲਾਉਂਦਾ ਹੋਣਾ ਨਾ, ਉਹ ਕਰ ਸਕਦੇ ਹੋ ਤੁਸੀਂ। ਉਹ ਇਹ ਤਾਂ ਆਪਣੇ ਵੀ ਰਿਪੀਟ ਵਾਲੇ ਫੰਗੀਸਾਈਡ ਨੇ।
ਜਿਹੜੇ ਕਹਿੰਦੇ ਆ ਵੀ ਸਾਡੇ ਯਾਰ ਮਾੜਾ ਮਾੜਾ ਅਟੈਕ ਲੱਗਦਾ 10% 20%, ਉਹ ਤਾਂ ਨਾਰਮਲ ਫੰਗੀਸਾਈਡ ਕਰ ਲਓ। ਜਿਹਦੇ ਹੁਣ ਅਸੀਂ ਵੀਡੀਓ ਪਾਈ ਸੀ, ਬੱਲਾਂ ਉਹਦੀਆਂ 40-50% ਖਤਮ।
ਬਾਕੀ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਵੀ ਤੁਸੀਂ ਇੱਕ ਵਾਰੀ ਕਿਹੜਾ ਚੰਗਾ ਫੰਗੀਸਾਈਡ ਵਰਤ ਲਓ ਯਾਰ, ਕਿਉਂਕਿ ਹੁਣ ਬਲਾਈਟ ਦੀ ਸਮੱਸਿਆ ਇੰਨੀ ਜ਼ਿਆਦਾ ਆ। ਬਾਕੀ ਇਹ ਐ ਜਿਵੇਂ ਜਿਹੜੇ ਏਰੀਏ 'ਚ ਹੋ ਗਈ ਇਹ ਬਈ ਆ ਗਈ, ਫਿਰ ਉਹ ਏਰੀਏ ਦੇ ਵਿੱਚ ਫਿਰ ਪੂਰੀ ਤਬਾਹੀ ਮਚਾਉਂਦੀ ਆ। ਹੁਣ ਸਾਡੇ ਉਹ ਖਰਬੂਜੇ ਤੇ ਉਹ ਸਾਹਮਣੇ ਦੇਖ ਲੈ ਬਾਈ, ਉਹਨਾਂ ਨੇ ਅੱਜ ਵੀ ਢੋਲ ਪਾ ਰੱਖਿਆ ਦੀਪ, ਤੇਰੇ ਸਾਹਮਣੇ ਬੰਦੇ ਦਿਖੀ ਜਾਂਦੇ ਨੇ, ਤੇ ਦਵਾਈ ਦੇਖ ਲੈ ਕਿਵੇਂ ਲੋਕ ਉਹ ਦੇਖ ਲੈ ਤੈਨੂੰ ਕਿਵੇਂ ਦੀਂਦੇ ਨੇ, ਉਧਰ ਢੋਲ ਚੱਲਦੇ ਉਹ ਸਾਹਮਣੇ ਦੇਖ ਲੈ। ਦਵਾਈ ਬਾਈ ਖਰਬੂਜੇ ਦੇ ਉੱਤੇ ਇੰਨੀ ਜ਼ਿਆਦਾ ਹੋਈ ਜਾਂਦੀ ਹੈ ਹੁਣ ਵੀ ਅਟੈਕ ਹੀ ਬੜਾ ਜ਼ਿਆਦਾ ਯਾਰ, ਕਰ ਵੀ ਨਹੀਂ ਕੋਈ ਕੁਛ ਸਕਦਾ, ਕਿਉਂਕਿ ਰਾਤ ਨੂੰ ਠੰਡ ਹੈ ਤਾਂ ਦਿਨੇ ਗਰਮਾਇਸ਼ ਹੈ।
ਹੁਣ ਇਹਨਾਂ ਰੁਪਈਏ ਦੇਣੇ ਸੀਗੇ ਫਸਲ ਨੇ ਤੇ ਹੁਣ
ਹੁਣ ਬਈ ਬਲੈਟ ਦੀ ਸਮੱਸਿਆ ਬਾਹਲੀ ਹੈਗੀ। ਜਿਹੜੇ ਸਾਨੂੰ ਭਾਈ ਰਾਤ ਸਾਨੂੰ ਕਈ ਖਰਬੂਜੇ ਬਾਰੇ ਐ ਵੀ ਕਰਦੇ ਸੀ, ਮੈਂ ਤੁਹਾਨੂੰ ਤਾਂ ਹੀ ਕਹਿਣਾ ਨਾ ਬਾਈ ਬਣ ਕੇ ਕਿ ਇਹਦਾ ਛੋਟੀ ਫਸਲ ਤੋਂ ਸ਼ੁਰੂਆਤ ਕਰਕੇ ਗਾਹਾਂ ਗਾਹਾਂ ਵਾਲੀ ਪੀੜ੍ਹੀ ਵਧਿਆ ਕਰੋ। ਜੇ ਹੁਣ ਇੱਕਦਮ ਹੀ ਆਪਾਂ ਕਿਸੇ ਚੀਜ਼ ਦੇ ਵਿੱਚ ਮਗਰ ਪੈ ਜਾਂਗੇ, ਫਿਰ ਆਪਾਂ ਫੇਲ ਹੋਣ ਦੇ ਬੰਨੀ ਵੱਧ ਵਗ ਜਾਂਗੇ।
ਹਾਂ, ਜਿਵੇਂ ਤੁਸੀਂ ਵੀਡੀਓ ਦੇਖ ਕੇ ਤੁਸੀਂ ਨਵੇਂ ਬੰਦੇ ਉਧਰ ਖਰਬੂਜਾ ਲਾ ਲੈਂਦੇ, ਉੱਥੇ ਆ ਫੰਗੀਸਾਈਡ ਨਹੀਂ ਮਿਲਦਾ, ਫਿਰ ਆਪਾਂ ਨੂੰ ਗਾਲਾਂ ਨੂੰ ਥਾਂ ਹੋ ਜਾਂਦਾ।
ਹਾਂ, ਗਾਲਾਂ ਨੂੰ ਥਾਂ ਹੋ ਜਾਂਦਾ ਬਾਈ। ਕਿਸੇ ਵੀ ਚੀਜ਼ ਦੀ ਪਹਿਲਾਂ ਪ੍ਰੋਪਰ ਨੌਲੇਜ ਹੋਣੀ ਜ਼ਰੂਰੀ ਹੈ ਬੰਦੇ ਨੂੰ, ਫੇਰ ਜਾ ਕੇ ਬੰਦਾ ਜ਼ਿੰਦਗੀ 'ਚ ਕਾਮਯਾਬ ਹੁੰਦਾ। ਜੇ ਹੁਣ ਕਿਸੇ ਵੀ ਮੰਨ ਲਾ ਹੁਣ ਕੋਈ ਤੁਸੀਂ ਕਈ ਵਾਰੀ ਮੈਂ ਇੱਕ ਗੱਲ ਦੇਖੀ ਆ, YouTube ਤੇ ਵੀਡੀਓ ਦੇਖ ਕੇ ਵੀ ਨਹੀਂ ਬਈ ਯਾਰ ਕਿਸੇ ਕਦੇ ਡੋਲਣਾ ਚਾਹੀਦਾ ਨਾ ਵੀ ਇੰਨੇ ਰੁਪਈਆਂ ਦੀ ਫਸਲ ਹੋ ਗਈ ਯਾਰ, ਇਹ ਇੰਨੇ ਰੁਪਈਆਂ ਦੀ ਫਸਲ।
ਬਾਕੀ ਤਾਂ ਸਬਜ਼ੀ ਤਾਂ ਹੈ ਵੀ ਸੱਟਾ ਹੈ ਵੀ।
ਇਹ ਨੌਲੇਜ ਬਈ ਹੋਣੀ ਵੀ ਜ਼ਰੂਰੀ ਆ, ਫੇਰ ਹੀ ਇਹ ਫਸਲਾਂ ਹੁੰਦੀਆਂ ਨੇ, ਐਵੇਂ ਤਾਂ ਇਹ ਹੋ ਨਹੀਂ ਸਕਦੀਆਂ ਦੀਪ ਕਦੇ ਵੀ। ਜਿਹਨੇ ਬੰਦੇ ਨੂੰ ਨੌਲੇਜ ਨਹੀਂ ਬਈ ਉਹ ਇਹਦੇ ਵਿੱਚ ਫੇਲ ਹੀ ਆ। ਹੁਣ ਮੰਨ ਲਾ ਸਬਜ਼ੀ ਚਾਹੇ ਆਪਣੇ ਨਾਲ ਦੇ ਬਹੁਤ ਬੰਦਿਆਂ ਨੇ ਲਾ ਰੱਖਿਆ, ਜਦੋਂ ਕਈ ਵਾਰੀ ਫਸਲ ਖਤਮ ਕਰ ਲੈਂਦੇ ਨੇ, ਫਿਰ ਉਹ ਕਹਿ ਦਿੰਦੇ ਨੇ ਯਾਰ ਸਾਡੇ ਤਾਂ ਯਾਰ ਆਹ ਚੱਕਰ ਪੈ ਗਿਆ। ਜਦੋਂ ਹੁਣ ਨੌਲੇਜ ਬਈ ਘੱਟ, ਜਿੱਥੇ ਘੱਟ ਹੁੰਦੀ ਆ, ਫਿਰ ਉੱਥੇ ਤੁਹਾਨੂੰ ਪਤਾ ਹੀ ਆ ਵੀ ਆਪਾਂ
ਜਾਂ ਹੁਣ ਐ ਹੁੰਦਾ ਜਿਵੇਂ ਹੁਣ ਕੇਰਾਂ ਦਾ ਬੰਦਾ ਡਰ ਜਾਂਦਾ ਵੀ ਯਾਰ ਮੇਰੀ ਫਸਲ ਤਾਂ ਵਾਹੁਣ ਵਾਲੀ ਹੋ ਗਈ, ਕੋਈ ਮਰਜ਼ੀ ਦੱਸ ਦੇ ਮਹਿੰਗਾ ਲਿਆ ਕੇ ਕਰ ਦੇਣਗੇ। ਜਦੋਂ ਮਾੜਾ ਜਿਹਾ ਮੋੜਾ ਕਰਿਆ, ਫਿਰ ਉਹ ਘੇਸਲ ਵੱਟ ਜਾਂਦੇ ਆ, ਉਹ ਉੱਥੇ ਹੀ ਫੇਰ ਕੰਡੀਸ਼ਨ ਵਗ ਜਾਂਦੇ, ਫਿਰ ਰੋਜ਼ ਰੋਜ਼ ਤਾਂ ਦਵਾਈ ਵੀ ਨਹੀਂ ਕੰਮ ਕਰਦੀ ਉਹਨੂੰ।
ਕਰਦੀ।
ਠੀਕ ਆ, ਉਹਨੂੰ ਪ੍ਰੋਪਰ ਇਲਾਜ ਕਰੋ, ਬੱਲਾਂ ਨੂੰ 100% ਦੀ ਕੰਡੀਸ਼ਨ ਤੇ ਲਿਆਓ, ਚਾਹੇ ਤੁਹਾਡਾ 1000 2000 ਖਰਚਾ ਆ ਜੇ। ਠੀਕ ਆ, ਇਹ ਨਾ ਦੇਖੋ ਵੀ ਯਾਰ ਹੁਣ ਤਾਂ ਠੀਕ ਹੋ ਗਈਆਂ, ਬਸ ਆਪੇ ਹੀ ਹੋ ਜਾਣਗੀਆਂ, ਆਪੇ ਵਾਲਾ ਕੰਮ
ਮੈਨੂੰ ਵੀ ਇਹ ਗੱਲ ਕਹਿ ਦਿੰਦੇ ਆ ਯਾਰ, ਕਹਿੰਦੇ ਤੂੰ ਬਿਨ ਗੱਲ ਤੋਂ ਕਾਹਤੋਂ ਕਰਦਾ ਹੁੰਦਾ। ਮੈਨੂੰ ਪਤਾ ਹੁੰਦਾ ਵੀ ਅੱਜ ਮੌਸਮ ਨੇ ਕੀ ਰਿਜ਼ਲਟ ਦੇਤਾ, ਤੜਕੇ ਮੈਨੂੰ ਫੰਗੀਸਾਈਡ ਕਰਨਾ ਚਾਹੀਦਾ ਕਿ ਨਹੀਂ। ਜਿੰਨਾ ਚਿਰ ਇਹ ਚੀਜ਼ ਦੇ ਆਪਾਂ ਵਿੱਚ ਨਹੀਂ ਵੜਦੇ ਬਈ, ਓਨਾ ਚਿਰ ਇਹ ਚੀਜ਼ਾਂ ਫੇਲ ਹੀ ਨੇ, ਸਬਜ਼ੀ ਸਾਰੀਆਂ ਹੀ ਫੇਲ ਨੇ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਬਈ, ਪਹਿਲਾਂ ਵਾਲੀਆਂ ਕੱਦੂਆਂ ਦੀਆਂ ਬੱਲਾਂ ਨਹੀਂ ਰਹੀਆਂ, ਠੀਕ ਆ। ਹੁਣ ਵਾਲੇ ਕੱਦੂਆਂ ਦੀਆਂ ਬੱਲਾਂ ਨੂੰ ਬਈ ਬਲਾਈਟ ਦੀ, ਠੀਕ ਆ, ਡਾਊਨੀ ਮਿਲਡੂ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ। ਕੱਦੂ, ਤੋਰੀ, ਠੀਕ ਆ, ਇਹ ਝਾੜ ਵੀ ਬਾਹਲੀਆਂ ਦਿੰਦੀਆਂ ਹੁਣ ਹਾਈਬ੍ਰਿਡ ਚੀਜ਼ਾਂ, ਤੇ ਇਹਨਾਂ ਨੂੰ ਬਈ ਫਿਰ ਬਿਮਾਰੀਆਂ ਵੀ ਉਨੇ ਭਰ ਭਰ ਕੇ ਆਉਂਦੀਆਂ ਨੇ। ਇਹਨਾਂ ਉੱਤੇ ਬਈ ਇਹ ਚੀਜ਼ ਐ ਨਹੀਂ ਹੈਗਾ, ਆਪਾਂ ਜਿਵੇਂ ਕਹਿ ਦਿੰਦੇ ਆ ਵੀ ਇਹਨਾਂ ਦੇ ਤਾਂ ਬਈ ਉਹੀ ਚੀਜ਼ ਆ ਵੀ ਇਹਨਾਂ ਨੂੰ ਤਾਂ ਥੋੜੇ ਦਿਨਾਂ ਤੋਂ ਬਾਅਦ ਫੰਗੀਸਾਈਡ ਭਾਲਦੀ ਭਾਲਦੀ, ਇਹਨਾਂ ਤੋਂ ਤੜਕਾ ਲਾਉਣੀ ਪੈਂਦਾ, ਫੇਰ ਹੀ ਚੱਲਦੀਆਂ ਨੇ ਅੱਗੇ, ਕਿਉਂਕਿ ਇਹ ਹਾਈਬ੍ਰਿਡ ਚੀਜ਼ ਆ ਗਈ। ਹਾਈਬ੍ਰਿਡ ਚੀਜ਼ ਤੇ ਜਿਵੇਂ ਹੁਣ ਕੋਈ ਬੰਦਾ ਕੰਮ ਬਾਹਲਾ ਕਰੂ ਬਈ, ਫਿਰ ਉਹ ਖੁਰਾਕ ਸੋਹਲ ਵਾਲੀਆਂ।
ਜਿਵੇਂ ਆਪਾਂ ਕਹਿੰਦੇ ਸੋਹਲ ਵਾਲੀਆਂ ਆ ਗਈਆਂ ਚੀਜ਼ਾਂ, ਇਹ ਮਾੜੀ ਜਿਹੀ ਬਿਮਾਰੀ ਦਾ ਅਟੈਕ ਆ ਜਾਂਦਾ।
ਹਾਂ, ਬਸ ਉਹਦੀ ਫਿਰ
ਜਿਹੜਾ ਆਪਣੀ ਦੇਸੀ ਚੀਜ਼ ਹੁੰਦੀ ਆ ਜੱਟੂ
ਤੁਸੀਂ ਯਾਰ ਇੱਕ ਹੋਰ ਦੇਖ ਲਓ, ਤੁਸੀਂ ਕੱਦੂਆਂ ਦੀ ਬੱਲ ਤੁਹਾਡੇ ਲੱਗੀ ਹੋਊ, ਤੁਸੀਂ ਉਹਨੂੰ ਕਿੰਨਾ ਮਰਜ਼ੀ ਪਾਣੀ ਲਾਈ ਚੱਲੋ, ਸ਼ੁਰੂਆਤੀ ਤੌਰ ਤੇ ਜਿਹੜੀ ਆਪਦੇ ਆਪ ਹਰੀ ਹੋ ਕੇ ਚੱਲ ਪਿਆ ਕੰਮ ਸਿਸਟਮ, ਠੀਕ ਆ, ਉਹਨੂੰ ਜਮਾਂ ਫੰਗਸ ਦੀ ਸਮੱਸਿਆ ਘੱਟ ਆਊ। ਇਹ ਚੀਜ਼ ਦੇ ਵਿੱਚ ਜੇ ਪਾਣੀ ਵੱਧ ਲੱਗਾ ਫੇਰ ਵੀ ਫੰਗਸ ਆ ਜਾਊ, ਪਾਣੀ ਘੱਟ ਲੱਗਾ ਫੇਰ ਵੀ ਫੰਗਸ ਆ ਜਾਊ। ਇਹ ਨਾਰਮਲ ਚੀਜ਼ਾਂ ਰੱਖਣੀਆਂ ਪੈਂਦੀਆਂ ਇਹਦੇ 'ਚ ਸਾਰੀਆਂ। ਠੀਕ ਆ, ਜੇ ਆਪਾਂ ਇਹਦੇ 'ਚ ਕੁਝ ਵੀ ਵਾਧ ਘੱਟ ਕਰਾਂਗੇ, ਠੀਕ ਆ, ਜੇ ਇਹਨੂੰ ਤੁਸੀਂ ਨਾਈਟ੍ਰੋਜਨ ਵੱਧ ਪਾਤਾ ਫੇਰ ਵੀ ਇਹਦੇ 'ਚ ਸਮੱਸਿਆ, ਜੇ ਘੱਟ ਪਾਤਾ ਫੇਰ ਵੀ ਸਮੱਸਿਆ।
ਤਾਂ ਹੀ ਕਹਿੰਦੇ ਹੁੰਦੇ ਅਸੀਂ ਵੀ ਸਬਜ਼ੀਆਂ ਲਾਉਣੀਆਂ, ਸਬਜ਼ੀਆਂ ਦੀ ਖੇਤੀ ਕਰਨੀ ਹੈ ਤਾਂ ਬੈੱਡਾਂ ਵੱਲ ਜਾਓ।
ਹਰੇਕ ਚੀਜ਼ ਦੀ ਡੋਜ਼।
ਵੱਟਾਂ ਤੇ ਤਾਂ ਜੇ ਬੈੱਡਾਂ ਤੇ ਲਾਉਂਗੇ, ਉੱਥੋਂ ਪਾਣੀ ਵੱਧ ਵੀ ਲੱਗ ਜੂ, ਉਹਨਾਂ ਨੂੰ ਜੜ ਦੀ ਬਿਮਾਰੀ ਘੱਟ ਆਊ, ਕਿਉਂਕਿ ਸੋਖਿਆ ਜਾਊ।
ਸੋਖਿਆ ਜਾਊ।
ਹੁਣ ਜਦੋਂ ਆਪਾਂ ਇੱਕਦਮ ਜਾਂ ਕਿਸੇ ਨੇ ਮੰਨ ਲਓ ਪਾਣੀ ਛੱਡਤਾ ਜਾਂ ਕਿਸੇ ਆਪਾਂ ਨੂੰ ਟੁੱਟ ਟੱਟ ਕੇ ਪੈ ਗਿਆ, ਸਾਫ਼ ਵਾਣ ਚੋਂ ਪਾਣੀ ਨਾਲ ਜ਼ਿਆਦਾ ਉਹ ਚੀਜ਼ਾਂ ਦਾ ਅਟੈਕ ਆਉਂਦਾ। ਜੇ ਬੈੱਡ ਹੋਣਗੇ ਤਾਂ ਉਹ ਸੁੱਕ ਜਾਂਦਾ ਪਾਣੀ ਛੇਤੀ।
ਤੇ ਇੱਕ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਜਦੋਂ ਤੁਹਾਡੇ ਵਾਹਣ ਦੇ ਵਿੱਚ ਇੱਕ ਇਹ ਚੱਕਰ ਹੁੰਦਾ, ਕਈ ਮੇਰੇ ਬਾਈ ਪਤਾ ਕੀ ਕਰਦੇ ਆ, ਤੜਕੇ ਵੇਲੇ ਆਪਾਂ ਨੂੰ ਬੱਲਾਂ ਬਾਹਲੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਹਨਾ ਬਾਈ, ਵੀ ਆਪਾਂ ਨੂੰ ਤੜਕੇ ਵੇਲੇ ਘੱਟ ਬਿਮਾਰੀਆਂ ਦਾ ਪਤਾ ਲੱਗਦਾ ਹਨਾ, ਤੇ ਤੁਸੀਂ ਸ਼ਾਮ ਵੇਲੇ ਵੀ ਬੱਲਾਂ ਵਿੱਚ ਮਾੜਾ ਜਿਹਾ ਧਿਆਨ ਦਿਆ ਕਰੋ ਤੇ ਦੁਪਹਿਰੇ ਲਾਜ਼ਮੀ ਧਿਆਨ ਦਿਆ ਕਰੋ। ਦੁਪਹਿਰ ਵੇਲੇ ਆਪਾਂ ਨੂੰ ਜ਼ਰੂਰ ਪਤਾ ਲੱਗਦਾ ਵੀ ਕਿਹੜੇ ਪੱਤੇ ਦੇ ਵਿੱਚ ਕਿਵੇਂ ਬਿਮਾਰੀ ਲੱਗਦੀ। ਦੁਪਹਿਰ ਵੇਲੇ ਇਹ ਚੀਜ਼ਾਂ ਦਾ ਵੱਧ ਪਤਾ ਲੱਗਦਾ, ਕਿਉਂਕਿ ਦੁਪਹਿਰ ਵੇਲੇ ਜਿਹੜੇ ਪੱਤੇ ਨੂੰ ਬਲਾਈਟ ਆ ਗਈ, ਉਹ ਉੱਥੇ ਹੀ ਉਹ ਹੋ ਜਾਊਗਾ। ਇੱਕ ਸਾਡੇ ਯਾਰ
ਇੱਥੇ ਨਾ ਇਹ ਨਿਉਲਾ ਹਲਕਿਆ ਫਿਰਦਾ।
ਹਾਂ।
ਠੀਕ ਆ, ਪਹਿਲਾਂ ਵੀ
ਪਹਿਲਾਂ ਮੇਰਾ ਬੰਦ ਕਰੀ ਵੀਡੀਓ, ਪਹਿਲਾਂ ਮੈਂ ਇਸ ਲਈ ਕੰਮ ਕਰਨਾ ਯਾਰ।
ਇਹ ਸਾਨੂੰ ਦੋ ਤਿੰਨ ਵਾਰੀ ਇਹ ਨਾ ਸਾਡਾ ਹੋ ਗਿਆ, ਝੱਟ ਇੱਟਾਂ ਉੱਟਾਂ ਮਾਰੀਆਂ ਤੇ ਭੈਣ ਦਾ ਮਗਰ ਪੈਂਦਾ। ਮੈਂ ਕਿਹਾ ਵੀ ਆਹ ਕਿਵੇਂ ਫਿਰਦਾ, ਤੇ ਮਗਰ ਹੀ ਪੈ ਗਿਆ ਸੀ ਪਹਿਲਾਂ ਵੀ ਆਉਣ ਸਾਰ ਹੀ। ਹੁਣ ਇਹਦੇ ਇੱਕ ਕਹੀ ਦਾ ਵੱਜੀ, ਲਹੂ ਨਿਕਲੀ ਜਾਂਦਾ। ਤੇ ਦਿਖਾਉਣਾ ਤੁਹਾਨੂੰ ਕਿੱਧਰ ਗਿਆ।
ਆ ਜਾਂਦੀ ਕੋਲ।
ਲੈ ਦੋਸਤੋ, ਇਹੋ ਜਿਹੇ ਚਾਂਸ ਹੋ ਜਾਂਦੇ ਆ ਤੇ ਸਾਨੂੰ ਤਾਂ ਨਿਉਲੇ ਨੇ ਤੰਗ ਕਰ ਰੱਖਿਆ, ਲੱਤਾਂ ਤਾਂ ਚਕਾਤੀਆਂ ਦੋਨਾਂ ਦੇ। ਬਾਹਲਾ ਭੈੜਾ ਪੈਂਦਾ, ਚੀਕ ਮਾਰਦਾ, ਐਂ ਦੰਦ ਕੱਢੀ ਬੈਠਾ ਜਮਾਂ ਪੂਰਾ। ਆਪਾਂ ਕਹਿੰਦੇ ਵੀ ਇਹ ਜਾਨਵਰ ਯਾਰ ਐਂ ਨਾ ਕਰੋ, ਲੈ ਨਾਲੇ ਤਾਂ ਇੱਥੇ ਰਹਿੰਦਾ ਖਾਂਦਾ ਪੀਂਦਾ ਸਾਰਾ, ਮੈਂ ਤਾਂ ਕਿਤੇ ਊਂ ਹੀ ਫਿਰਦਾ ਹੋਊ ਕੋਠੇ 'ਚ। ਜਦੋਂ ਮੈਂ ਆ ਕੇ ਆਉਣ ਸਾਰ ਵੀ ਛਾਲ ਮਾਰੀ ਹੈਪੀ ਦੇ ਨੰਗੇ ਪੈਰੀ ਸੀ, ਮੇਰੇ ਬੂਟ ਪਾਏ ਸੀ, ਉਦੋਂ ਬਾਅਦ ਟੁੱਟ ਜੀ ਮਾਰੀ ਉਧਰ ਵੜ ਗਿਆ। ਹੁਣ ਚੰਗਾ, ਹੁਣ ਤੁਹਾਨੂੰ ਕੁਝ ਨਹੀਂ ਕਿਹਾ ਸੀ, ਜਮਾਂ ਸੁੱਤੇ ਸੁਭਾਅ ਬੈਠੇ ਸੀ, ਆ ਕੇ ਪਿੱਛੇ ਦੀ ਅਟੈਕ ਕਰਤਾ।
ਪਤਾ ਨਹੀਂ ਕੀ ਸਿਸਟਮ ਹੋ ਜੇ ਜੱਟਾਂ ਨਾਲ, ਬੜਾ ਔਖਾ। ਕੋਈ ਹੈਪੀ ਕੋ ਬਸ ਇੱਕ ਕਿਹੜਾ ਦੱਸਿਆ ਜੀ ਆਪਾਂ?
ਹੈਂ?
ਟੌਪ ਦਾ ਹੋਣਗੇ ਐਬਰੀਓ ਟੌਪ।
ਕੈਬਰੀਓ ਟੌਪ ਤੇ ਬਈ ਯਾਰ, ਕੈਬਰੀਓ ਟੌਪ ਤੇ ਬਸ ਤੁਸੀਂ ਯਾਰ ਜੇ ਵਰਤਣੀ ਆ
ਕੈਬਰੀਓ ਟੌਪ। ਨਹੀਂ, ਇੱਕ ਇੱਕ ਹੀ ਦੱਸ ਦੇ ਬੈਸਟ ਵੀ ਯਾਰ ਆਹ ਕਰ ਲਓ ਬਸ।
ਬੈਸਟ ਤਾਂ ਫਿਰ ਕੈਬਰੀਓ ਟੌਪ ਹੀ ਹੈ।
ਕੈਬਰੀਓ ਟੌਪ ਕਰ ਲਓ ਦੋਸਤੋ।
ਕੈਪਰੀਓ ਟੌਪ ਦੇ ਨਾਲ ਇੱਕ ਤੁਹਾਨੂੰ ਜਿੰਨੇ ਵੀ ਫੰਗੀਸਾਈਡ ਦੱਸਿਆ, ਸਾਰਿਆਂ ਨਾਲ ਸਟੈਪਰੋਸਾਈਕਲਿਨ ਦੀਆਂ ਪੁੜੀਆਂ ਲਾਜ਼ਮੀ ਪਾਓ।
20 ਗ੍ਰਾਮ ਵਾਲੀ ਹੁੰਦੀ ਆ।
ਨਹੀਂ, 2 ਗ੍ਰਾਮ ਦੀ ਪੁੜੀ।
8 ਦੀ ਹੁੰਦੀ ਆ ਕਿ 2 ਦੀ ਹੁੰਦੀ ਆ?
2 ਦੀ ਹੁੰਦੀ ਹੈ।
ਸਟੈਪਰੋਸਾਈਕਲਿਨ ਪਹਿਲਾਂ ਪਾਉਂਦੇ ਹੁੰਦੇ ਸੀ।
ਹਾਂ।
ਮੇਰੇ ਧਿਆਨ ਚ ਹੈਗਾ ਕਿੰਨੇ ਦੇ ਹੁੰਦੇ, 2 ਗ੍ਰਾਮ ਦੀ ਕਹਿੰਦਾ ਹੈਪੀ।
ਹਾਂ,
ਤੇ ਉਹ ਮਤਲਬ ਦੋ ਢੋਲੀਆਂ ਚ ਪੈਂਦੀ ਹੁੰਦੀ?
2 ਗ੍ਰਾਮ ਦੀ ਵੀ ਆਉਂਦੀ ਆ, 8 ਗ੍ਰਾਮ ਦੀ ਪੈਕਿੰਗ ਆਉਂਦੀ ਹੈ।
8 ਦੀ ਆਉਂਦੀ ਸੀ, ਹਾਂ।
ਹਾਂ, 2 ਗ੍ਰਾਮ ਦੀ ਪੈਕਿੰਗ ਆਉਂਦੀ ਹੈ ਮੇਰੇ ਕੋਲ, ਮੈਂ ਤੁਹਾਨੂੰ ਦੱਸਦਾ ਵੀ ਉਹ ਜਿਹੜੀ ਪੈਕਿੰਗ ਆ, ਪੈਕਿੰਗ ਉਹਦੀ ਅੱਡੋ ਅੱਡ ਹਿਸਾਬ ਬਾਈ।
ਪੈਂਦੀ ਕਿੰਨੀ ਢੋਲੀ ਦੀ ਉਹ?
ਉਹ ਇੱਕ ਦੋ ਢੋਲੀਆਂ 'ਚ ਇੱਕ ਪੁੜੀ ਪੈਂਦੀ।
2 ਗ੍ਰਾਮ ਵਾਲੀ।
ਹਾਂ, ਠੀਕ ਆ, ਜੇ ਤੁਹਾਨੂੰ ਮਿਲ ਜੇ ਤਾਂ ਤੁਹਾਨੂੰ ਮਿਲ ਜੂ, ਵੈਸੇ ਉਹ ਆਮ ਹੀ ਮਿਲ ਜੂਗੀ।
ਉਹ ਤਾਂ ਮਿਲ ਜੂ ਸਟੈਪਰੋਸਾਈਕਲਿਨ ਤਾਂ।
ਠੀਕ ਆ, ਜੇ ਤੁਸੀਂ ਵੱਧ ਵੀ ਪਾ ਦੋ, ਤੁਸੀਂ 8 ਗ੍ਰਾਮ ਵਾਲੀ ਪਾ ਦੋਗੇ, ਦੋ ਦੋ ਤਾਂ ਵੀ ਕੁਝ, ਹਾਂ ਕੋਈ ਚੱਕਰ ਨਹੀਂ।
ਉਹ ਤਾਂ ਝੋਨੇ 'ਚ ਵੀ ਕਰਦੇ ਆ ਲੋਕ।
ਬਸ ਕੁਛ ਨਹੀਂ, ਉਹ ਬੈਕਟੀਰੀਆ ਬਲਾਈਟ ਵਾਸਤੇ ਆ, ਠੀਕ ਆ ਬਈ, ਤੇ ਰਿਜ਼ਲਟ ਉਹਦਾ ਫੁੱਲ ਹੈ।
ਰਿਜ਼ਲਟ ਵਧਾਉਂਦਾ।
ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਣੇ ਕੀ ਹੈਗਾ, ਬੈਕਟੀਰੀਆ ਬਲਾਈਟ ਹੈਗਾ ਵੀ ਆਪਣੇ ਹੋਰ ਫੰਗਸ ਹੈ। ਬੈਕਟੀਰੀਆ ਬਲਾਈਟ ਦਾ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਕਾਲੇ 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 ਨਾ ਧੱਬੇ ਪੈਣਗੇ, ਫੁੱਲ ਧੱਬੇ ਪੈਣਗੇ, ਥਾਂ ਥਾਂ ਨਿੱਕੇ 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 ਧੱਬੇ ਪੈ ਜਾਣਗੇ ਫੁੱਲ।
ਉਹ ਤਾਂ ਕੋਈ ਮਹਿੰਗੀ ਨਹੀਂ, ਪਾ ਹੀ ਲਿਆ ਕਰੋ ਫਿਰ ਇੱਕ ਫੰਗੀਸਾਈਡ 'ਚ। ਹੂੰ
ਬੈਕਟੀਰੀਆ ਬਲਾਈਟ ਬਸ ਤੁਹਾਨੂੰ ਸਮਝ ਆ ਜੂਗੀ ਬੈਕਟੀਰੀਆ ਬਲਾਈਟ ਸਾਡੇ ਪਾਸ। ਉਹ ਪਾ ਦਿਆ ਕਰੋ ਜਦੋਂ ਫੰਗੀਸਾਈਡ ਕਰਦੇ ਹੋ ਨਾ, ਜੇ ਤੁਸੀਂ ਇੱਕ ਫੰਗੀਸਾਈਡ ਵਿੱਚ ਹੀ ਛੱਡ ਦਿਆ ਕਰੋ, ਦੂਜੇ ਫੰਗੀਸਾਈਡ ਨਾਲ ਨਾ ਉਹ ਪਾ ਦਿਆ ਕਰੋ,
ਹੂੰ ਉਹਦਾ ਮਤਲਬ 40 ਕੁ ਪੁੜੀਆਂ ਦਾ ਡੱਬਾ ਜਿਹੜੇ ਸਬਜ਼ੀਆਂ ਸੁਬਜ਼ੀਆਂ ਦੀ ਖੇਤੀ ਕਰਦੇ ਚੱਲਿਆ ਕੇ ਰੱਖ ਲਓ, ਮਹਿੰਗਾ ਨਹੀਂ ਹੈਗਾ ਜ਼ਿਆਦੇ।
ਲਿਆ ਕੇ ਰੱਖ ਲਓ, ਕੋਈ ਚੱਕਰ ਨਹੀਂ, ਬਹੁਤ ਵਧੀਆ ਚੀਜ਼ ਆ।
ਠੀਕ ਆ।
ਤੇ ਸਾਨੂੰ ਤਾਂ ਭਰਾ ਨਿਉਲੇ ਤੋਂ ਡਰ ਲੱਗੀ ਜਾਂਦਾ ਹੁਣ, ਨਿਉਲਾ ਪਾਇਆ ਸਾਨੂੰ, ਮੈਨੂੰ ਆਇਆ ਵੀ ਦੰਦ ਦੰਦਰਾ ਮਾਰ ਜੇ ਕਿਤੇ ਟੀਕੇ ਲਵਾਉਣੇ ਪਏ ਨੇ ਯਾਰ।
ਹੋਰ ਬੰਦ ਹੋ ਜਾਊਗਾ, ਮੁੜ ਕੇ ਝੱਕ ਕੇ ਆਉਂਗੇ ਤੁਸੀਂ, ਆਖੋਗੇ ਕਿੱਧਰ ਗਏ ਸਾਡੇ ਦਵਾਈਆਂ ਦੱਸਣ ਵਾਲੇ ਬੰਦੇ।
ਹੋਰ
ਤੇ ਸਾਨੂੰ ਇਹ ਜ਼ਹਿਰਾਂ ਵਾਲੀ ਦਵਾਈ ਦਾ ਸਾਨੂੰ ਪਤਾ ਵੀ ਨਹੀਂ ਹੈਗਾ, ਨਹੀਂ ਤਾਂ ਮਲਕਾਣੇ ਲਿਆਉਣਾ ਪਿਆ ਚੱਕ ਕੇ ਨੂੰ, ਮੋਟਰਸਾਈਕਲ ਤੇ ਲਿਜਾ ਕੇ ਢੋ ਜਾਣਾ ਵੀ।
ਹੋਰ ਤੇ ਹੋਰ ਇਹ ਬਾਈ ਉਹ ਹੈਗਾ, ਇਹ ਬਾਈ ਸਿਰਾ ਹੈਗਾ, ਠੀਕ ਆ, ਇਹਨੂੰ ਤੁਸੀਂ ਕਰ ਸਕਦੇ ਹੋ। ਹਾਸੇ ਖੇਡੇ ਚੱਲ ਜ਼ਿੰਦਗੀ 'ਚ ਕਰਨੇ ਵੀ ਚਾਹੀਦੇ ਆ, ਠੀਕ ਆ। ਵੈਸੇ ਐ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਬਾਈ, ਠੀਕ ਆ, ਇਹ ਚੀਜ਼ ਆ ਜਿਹੜੀ ਸਬਜ਼ੀ ਆ।
ਇਹ ਹੈਪੀ ਨਾ ਕੁਦਰਤ ਨੂੰ ਬੜਾ ਪਿਆਰ ਕਰਦਾ ਹੁੰਦਾ, ਅੱਜ ਕੁਦਰਤ ਨੇ ਲੱਤਾਂ ਚਕਾਤੀਆਂ ਹੈਪੀ ਦੀਆਂ।
ਹਾਂ, ਉਹ ਆਪਾਂ ਨੂੰ ਕੁਛ ਕਹਿੰਦੇ, ਆਪਾਂ ਤਾਂ ਕਦੇ ਕਿਸੇ ਉਹ ਵੀ ਨਹੀਂ ਕਰਿਆ ਯਾਰ।
ਇਹਦਾ ਮਗਰ ਪੈਂਦਾ ਫਿਰ ਇਹਦਾ ਹੱਲ ਕੀ?
ਹਾਂ, ਛੇੜਿਆ ਵੀ ਨਹੀਂ, ਲੜਿਆ ਲੜਿਆ, ਹਾਂ ਰੱਖਿਆ ਫਿਰਦਾ।
ਮੈਨੂੰ ਲੱਗਦਾ ਇਹ ਲੜਾਈ ਲੜਿਆ ਲੁੜਿਆ ਹੋਊਗਾ, ਰੱਖਿਆ ਫਿਰਦਾ ਨਾ ਸੱਪ ਸੁੱਪ ਨਾਲ ਲੜਿਆ ਹੋਊ।
ਹਾਂ, ਐ ਬਸ ਆਪਣੇ ਡੰਗ ਡੁੰਗ ਨਾ ਮਾਰਤਾ ਹੋਵੇ ਪਤੰਦਰ, ਤਾਂ ਹੀ ਰੱਖਿਆ ਫਿਰਦਾ।
ਹੂੰ
ਤੇ ਉਹ ਆ ਬਾਈ, ਜੇ ਤੁਸੀਂ ਇਹ ਚੀਜ਼ਾਂ ਕਰਨੀਆਂ ਨੇ, ਠੀਕ ਆ, ਲਾਜ਼ਮੀ ਕਰਦਿਆ ਕਰੋ ਬਾਈ ਇਹ ਚੀਜ਼ਾਂ। ਤੁਹਾਡੇ ਅਸੀਂ ਜਿਹੜੀ ਤੁਹਾਨੂੰ ਵੀਡੀਓ 'ਚੋਂ ਦੱਸਦੇ ਆ ਨਾ ਬਾਈ, ਮੈਂ ਤੁਹਾਨੂੰ ਸਿਰੇ ਵਾਲੀ ਚੀਜ਼ ਦੱਸਦਾ ਹੁੰਦਾ। ਤੁਸੀਂ ਦੁਕਾਨ ਦਾ ਕਰੋ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇੱਕ ਨਾ ਦੁਕਾਨਾਦਾਰਾਂ ਨੇ ਆਪਣੇ ਨਾਲ, ਚੱਲ ਠੀਕ ਆ, ਵਿੱਚ ਬੰਦੇ ਵਧੀਆ ਵੀ ਹੁੰਦੇ ਕਹਿੰਦੇ ਦੁਨੀਆ ਦੇ ਸਾਰੇ, ਦੁਕਾਨਾਦਾਰਾਂ ਨੇ ਆਪਣੇ ਸਾਰਿਆਂ ਨਾਲੋਂ ਵੱਧ ਲੁੱਟ ਮਚਾਈ ਹੋਈ ਆਪਣੇ।
ਹੂੰ ਹੂੰ
ਜਿੰਨਾ ਚਿਰ ਆਪਾਂ ਇਹ ਚੀਜ਼ ਨੂੰ ਸਮਝਦੇ ਨਹੀਂ ਬਾਈ ਯਾਰ, ਓਨਾ ਚਿਰ ਆਪਾਂ ਫੇਲ ਹੋਏ ਪਏ ਹਾਂ।
ਆਪਾਂ ਨੂੰ ਨੀ ਹਿਸਾਬ ਚ ਆਉਂਦੇ, ਨਾਲੇ ਦਵਾਈਆਂ ਲੈਂਦੇ ਰਹਿੰਦੇ ਆ, ਨਾਲੇ ਕੰਮ ਕੀਤਾ ਪਹਿਲਾਂ ਰੇਟ ਹੀ ਨਹੀਂ ਹਿਸਾਬ ਚ ਬਈ, ਇਹ ਤਾਂ ਮਿਲਦੀ ਨਹੀਂ ਤਾਂ ਹਰਿਆਣੇ ਚ ਆਉਂਦੀ ਉਹ ਫਲਾਣੇ ਨੂੰ, ਟੈਕਨੀਕਲ ਸੇਮ ਹੁੰਦਾ।
ਹਾਂ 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 ਹਾਂ,
ਆਪਾਂ ਨੂੰ ਚਾਹੇ ਯਾਰ ਦਿੱਲੀੋਂ ਲਿਆ ਕੇ ਦੇ, ਚਾਹੇ ਹਰਿਆਣੇ ਚੋਂ ਲਿਆ ਕੇ, ਆਪਾਂ ਤਾਂ ਬ੍ਰਾਂਡ ਨੇਮ ਤੇ ਟੈਕਨੀਕਲ ਦੇਖਣਾ। ਸਾਨੂੰ ਤਾਂ ਕਿਤੋਂ ਮਰਜ਼ੀ ਲਿਆ ਕੇ ਦਿਓ, ਸਾਨੂੰ ਤਾਂ ਸਸਤੀ ਨਾਲ ਮਤਲਬ ਆ।
ਟੈਕਨੀਕਲ ਚਾਹੀਦਾ। ਹਾਂ ਹਾਂ,
ਉਹ ਤਾਂ ਹਰਿਆਣੇ ਵਾਲੀ ਹੋਊ ਐ ਬਸ ਯਾਰ, ਉਹ ਕਰ ਲੈਂਦੇ, ਕਨਫਿਊਜ਼ ਕਰ ਲੈਂਦੇ ਬੰਦੇ ਨੂੰ। ਤੇ ਰੇਟਾਂ ਰੂਟਾਂ ਦਾ ਕੋਈ ਕਿਸੇ ਦੇ ਸਸਤੇ ਨਹੀਂ ਲੱਗਦੀ ਲਾਉਂਦੇ ਆ ਸਾਰੇ, ਗੱਲ ਆਪਣੇ ਕੋਲ ਤਾਂ ਸਿੱਧੀ ਹੈ।
ਉਲਝਾਈ ਰੱਖਦਾ। ਹਾਂ ਹਾਂ, ਬਸ ਬਸ ਜਿਹਦਾ ਜੇ ਮੈਂ ਚੱਲੀ ਜਾਂਦਾ ਉਵੇਂ ਯਾਰ।
ਹਾਂ, ਆਪਦਾ ਇੱਕ ਦੋ ਦੁਕਾਨਾਂ ਤੋਂ ਪਤਾ ਕਰ ਲਿਆ ਕਰੋ, ਠੀਕ ਆ।
ਹਾਂ,
ਅੱਬਲੀ ਤਾਂ ਤੁਸੀਂ ਕੀ ਕਰਿਆ ਕਰੋ, ਸਾਰੇ ਚੀਜ਼ ਦੀ ਦਵਾਈ ਇਕੱਠੀ ਚੱਕ ਲਿਆ ਕਰੋ, ਝੋਨੇ ਝਾਨੇ ਦੀ, ਜਿੱਥੋਂ ਤੁਹਾਨੂੰ ਠੀਕ ਲੱਗੇ ਇਕੱਠੀ ਚੱਕ ਲਿਆ ਕਰੋ, ਇਹ ਕਿਸੇ ਦੇ ਦੁਕਾਨ ਦਾ।
ਇਕੱਠੀ ਚੱਕ ਲਿਆ ਕਰੋ। ਹਾਂ, ਬਾਕੀ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਬਈ, ਹੁਣ ਆਨਲਾਈਨ ਹੈ ਨਾ, ਠੀਕ ਹੈ, ਜਿਵੇਂ ਬਿੱਗ ਹੱਟ ਹੈ ਨਾ ਵੀ, ਉੱਥੇ ਵੀ ਮਿਲ ਜਾਂਦੀਆਂ ਇਹ ਚੀਜ਼ਾਂ, ਠੀਕ ਹੈ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋਗੇ, ਕੋਈ ਚੱਕਰ ਨਹੀਂ।
ਹੂੰ
ਆਨਲਾਈਨ ਵੀ ਹੁਣ ਬਿੱਲ ਆਉਣ ਲੱਗ ਗਿਆ, ਠੀਕ ਹੈ, ਕੰਪਨੀਆਂ ਬਿੱਗ ਹੱਟ ਦਿੰਦੀ ਹੈਗੀ ਬਿੱਲ, ਕੱਟ ਕੇ ਦਿੰਦੀ ਹੈ ਪੱਕਾ ਬਿੱਲ, ਠੀਕ ਹੈ, ਤੁਹਾਨੂੰ 20-50 ਰੁਪਏ, 100 ਰੁਪਏ ਵੱਧੋ ਵੱਧ ਮਹਿੰਗੀ ਪੈ ਜੂ ਯਾਰ, 50 ਰੁਪਏ ਮਹਿੰਗੀ ਪਊ ਵੱਧੋ ਵੱਧ ਤੁਹਾਨੂੰ, ਠੀਕ ਆ।
ਹੂੰ ਹੂੰ
ਉਹ ਕੁਛ ਨਹੀਂ ਹੁੰਦਾ, ਜੇ ਨਹੀਂ ਵੀ ਮਿਲਦੀ ਕਈ ਵਾਰੀ ਚੀਜ਼ ਤੁਸੀਂ
ਹਾਂ, ਉਹ ਮੰਗਾ ਲਓ। ਬਾਕੀ ਉਹ ਚੀਜ਼ ਡੁਪਲੀਕੇਟ ਮਿਲਦੀ ਵੀ ਨਹੀਂ।
ਮਿਲਦੀ ਵੀ ਨਹੀਂ, ਹਾਂ।
ਕਿਉਂਕਿ ਜਦੋਂ ਹੁਣ ਕੋਈ ਕਿਸੇ ਦੀ ਮੰਨ ਲਓ ਕੋਈ ਉਹ ਆ ਗਿਆ, ਉਹਦਾ ਵੈਬਸਾਈਟ ਆ ਗਈ ਜਾਂ ਕੋਈ ਉਹਨਾਂ ਨੇ ਪੁਆਇੰਟ ਆ ਗਿਆ ਪੱਕਾ, ਠੀਕ ਆ, ਉਹਦੀਆਂ ਪਰਮਿਸ਼ਨਾਂ ਹੁੰਦੀਆਂ ਨੇ, ਆਨਲਾਈਨ ਬਿੱਲ ਹੁੰਦੇ ਨੇ, ਉੱਥੇ ਕਿਤੇ ਛੇਤੀ ਛੇਤੀ ਕਿਤੇ ਠੱਗੀ ਹੁੰਦੀ ਵੀ ਨਹੀਂ ਉੱਥੇ। ਤੇ ਬਾਕੀ ਦੇਖ ਲਓ, ਜੇ ਤੁਹਾਡਾ ਹੈਗਾ ਬੰਦਾ ਕੋਈ ਵਧੀਆ ਡੀਲਰ ਹੈਗਾ, ਡੀਲਰ ਆਪਾਂ ਇਹ ਕਹਿੰਦੇ ਸਾਰੇ ਮਾੜੇ, ਚੰਗੇ ਵੀ ਹੈਗੇ ਨੇ ਵਿੱਚ, ਠੀਕ ਆ, ਅਗਲੇ ਨੇ ਆਪਦਾ 5-4% ਨਜਾਇਜ਼ ਪ੍ਰੋਫਿਟ ਲੈਣਾ ਵੀ ਆ, ਪਰ ਚੀਜ਼ ਤੁਹਾਨੂੰ ਸਹੀ ਦੇ
ਮੈਂ ਇੱਕ ਕਿਸੇ ਨੂੰ ਕਲਾ ਨਾ ਯਾਰ, ਬਾਸਫ ਦੇ ਜਿਹੜੇ ਫੰਗੀ ਚਾਹੇ ਕੋਰਟੇਵਾ ਦੇ ਫੰਗੀਸਾਈਡ ਆ ਬਾਈ, ਤੇ ਉਹ ਨਾ ਇਹ ਚੀਜ਼ਾਂ ਦੇ ਵਿੱਚ ਬਾਹਲਾ ਮਾਰਜਨ ਨਹੀਂ ਹੁੰਦਾ, ਤਾਂ ਹੀ ਇਹਨਾਂ ਨੂੰ ਦੁਕਾਨਦਾਰ ਘੱਟ ਵੇਚ ਕੇ ਰਾਜੀ ਨੇ, ਠੀਕ ਆ। ਚਾਹੇ ਬਾਹਰ ਦੇ ਆ ਲਓ, ਚਲੋ ਬਾਹਰ ਦੇ ਹਾਲੇ ਸਿੰਜੈਂਟਾ ਦੇ ਵਿੱਚ ਥੋੜਾ ਮਾਰਜਨ ਮਿਲ ਜਾਂਦਾ,
ਤਾਂ ਹੀ ਹੋ ਸਕਦਾ ਤੁਹਾਨੂੰ ਜਾਣ ਕੇ ਕਹਿ ਦੇਣ ਹੋ ਹੈ ਨਹੀਂਗਾ, ਕਿਉਂਕਿ ਇੱਕ ਅੱਧੀ ਦਵਾਈ ਹੋਰ ਨਾਲ ਲਾ ਕੇ ਉਹ ਹੁੰਦਾ ਸਿਸਟਮ ਯਾਰ ਅਗਲੇ ਦਾ।
ਹੈ ਨਹੀਂਗਾ। ਹਾਂ, ਵੀ ਅਗਲੇ ਨੂੰ ਤੁਹਾਨੂੰ ਪਤਾ ਹੀ ਹੁੰਦਾ ਵੀ ਅਗਲੇ ਨੇ ਰੁਪਈਏ ਕਮਾਉਣ ਤੱਕ ਧਿਆਨ ਹੁੰਦਾ। ਦੁਕਾਨਦਾਰਾਂ ਦੀ ਮੈਨੂੰ ਸਭ ਤੋਂ ਵੱਡੀ ਵਧੀਆ ਗੱਲ ਇਹ ਨਹੀਂ ਲੱਗਦੀ ਯਾਰ, ਜਿਹੜੀ ਬੇਕਾਰ ਦੁਕਾਨਦਾਰਾਂ 'ਚ ਗੱਲ ਆ, ਪਹਿਲਾਂ ਫੰਗੀਸਾਈਡ ਦੂਜੇ ਕਰਾਈ ਜਾਣਗੇ, ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਐਂਡ ਹੋ ਗਿਆ ਜਮਾ, ਉਦੋਂ ਜਾ ਕੇ ਵਧੀਆ ਕਰਾ ਦੇਣਗੇ, ਫਿਰ ਉਹਦਾ ਕੋਈ ਫਾਇਦਾ ਨਹੀਂ।
ਤਾਂ ਹੀ ਲੋਕ ਭੱਜਦੇ ਹੈਪੀ ਸਬਜ਼ੀਆਂ ਦੀ ਖੇਤੀ ਵੱਲੋਂ, ਠੀਕ ਆ।
ਤਾਂ ਹੀ ਲੋਕ
ਹੁਣ ਇਹ ਆਪਾਂ 1100 ਦਾ ਦੱਸਿਆ ਸੀ, ਜੇ ਤੂੰ 5-500 ਵਾਲੇ ਦੋ ਵਾਰੀ ਕਰਤੇ, 1100 ਦੇ ਉਹ ਪੈ ਗਏ, ਉਹਨੇ ਰਿਜ਼ਲਟ ਦੇਣਾ ਨਹੀਂ, ਉਦੋਂ ਨੂੰ ਤੇਰੀ ਕੰਡੀਸ਼ਨ ਸਬਜ਼ੀ ਦੀ ਮਾੜੀ ਆ।
ਨਹੀਂ, ਉਹ ਤੁਹਾਨੂੰ ਪਤਾ ਕੀ ਕਹਿਣਗੇ ਦੁਕਾਨਦਾਰ, ਇਹ ਤਾਂ ਮਹਿੰਗਾ ਵਾਲਾ ਯਾਰ, ਇੰਨਾ ਮਹਿੰਗਾ ਕਰਨ ਦੀ ਕੀ ਲੋੜ ਆ, ਆਹ ਕਰ।
ਪੈਸੇ ਤੁਸੀਂ ਲਾਉਣੇ ਨੇ।
ਹਾਂ, ਪੈਸੇ।
ਰੋਜ਼ ਢੋਲੀ ਚੱਕਣੀ ਕਿਹੜਾ ਸੌਖੀ ਆ।
ਉਹ ਤੁਸੀਂ ਇਹ ਦੇਖੋ, ਜੇ ਤੁਸੀਂ ਇਹ ਕਰਤਾ ਮੰਨ ਲਓ, ਇਹ ਕੱਢੂਗਾ ਵੀ ਤੁਹਾਡੇ 12-15 ਦਿਨ, ਠੀਕ ਆ। ਤੁਸੀਂ ਮੰਨ ਲਓ ਕੈਬਰੀਓ ਟੌਪ ਕਰਤਾ, ਤੁਹਾਡੇ 12 ਦਿਨ ਤਾਂ ਪੱਕੇ ਹੀ ਲੰਘਾਊਗਾ ਇਹ, 10-12 ਦਿਨ ਤਾਂ ਪੱਕੇ ਹੀ ਲੰਘੂ। 10 ਦਿਨ ਤਾਂ ਖਰਬੂਜੇ ਤੇ ਲੰਘਾ ਦਿੰਦਾ ਯਾਰ, ਸਭ ਤੋਂ ਵੱਧ ਬਲਾਈਟ ਆਉਂਦੀ ਖਰਬੂਜੇ ਨੂੰ, ਠੀਕ ਆ। ਤੁਹਾਡੇ ਕੱਦੂਆਂ ਤੇ ਤਾਂ 15 ਦਿਨ ਵੀ ਲੰਘਾ ਸਕਦਾ ਇਹ। ਹੁਣ ਤੁਸੀਂ ਜੇ ਤੁਸੀਂ ਮੰਨੋ ਉਹਨੂੰ 7 ਦਿਨਾਂ ਬਾਅਦ ਤੁਸੀਂ ਫੰਗੀਸਾਈਡ ਕਰ ਦਿਓ, ਉਦੋਂ ਤੁਸੀਂ ਦੋ ਕਰ ਦੋਗੇ, ਉੱਥੇ ਹੀ ਜਾ ਪਊ ਕੰਮ, 400-500 ਰੁਪਏ।
ਬਾਕੀ ਤੁਹਾਨੂੰ ਇੱਕ ਆਪਦੇ ਐਕਸਪੀਰੀਅੰਸ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਸੁੰਡੀ ਵਾਲੀ ਦਵਾਈ, ਤੇਲੇ ਵਾਲੀ ਦਵਾਈ ਮਾੜੀ ਕਰ ਲਓ, ਡੁਪਲੀਕੇਟ ਕਰ ਲਓ, ਚੱਲ ਜੂ, ਠੀਕ ਆ, ਫੰਗੀਸਾਈਡ ਨਹੀਂ ਚੱਲਣਾ।
ਚੱਲਣਾ ਨਹੀਂ।
ਫੰਗੀਸਾਈਡ ਤਾਂ ਤੁਹਾਨੂੰ ਟੌਪ ਦੀ ਕਰਨਾ।
ਟੌਪ ਦੀ ਕਰਨਾ।
ਕਿਉਂਕਿ ਫੰਗੀਸਾਈਡ ਦਾ ਇਹ ਖੇਤਾਂ ਦੇ ਖੇਤ ਖਾਲੀ ਕਰਨ ਵਾਲੀ ਚੀਜ਼।
ਫੰਗੀਸਾਈਡ ਜਿਹੜੇ ਆਪਾਂ ਨਿਊਟ੍ਰੀਐਂਟ ਵਰਤਦੇ ਆ, ਉਹ ਤੁਹਾਨੂੰ ਸਿਰਾ ਕੰਪਨੀ ਦੀ ਵਰਤੋ ਤੁਸੀਂ। ਡੁਪਲੀਕੇਟ ਕੰਪਨੀਆਂ ਦੇ ਵਰਤੋਗੇ, ਧਰਤੀ ਨੂੰ
ਨਿਊਟ੍ਰੀਐਂਟ ਤਾਂ ਖਾਸ ਕਰਕੇ ਆ NPK ਤਾਂ। ਐ ਨਹੀਂ ਪਤਾ ਕੀ ਪੀਸ ਕੇ ਦੇਈ ਜਾਣ, ਯੂਰੀਆ DAP piece ਕੇ ਦੇਈ ਜਾਣ। ਉੱਥੇ ਐ ਨਹੀਂ ਪਤਾ ਤੁਹਾਡੇ ਫਾਇਦੇ ਹੋਣ ਥਾਂ ਤੇ ਸਬਜ਼ੀ ਸਾਰੀ ਫੂਕੀ ਜਾਵੇ।
ਨੁਕਸਾਨ ਹੋ ਜਾਵੇ।
ਹੁਣ ਤਾਂ ਜਿਵੇਂ ਯਾਰਾ ਹੋ ਗਿਆ ਨਾ ਵੀ ICL ਹੋ ਗਈ ਯਾਰ, ਟੌਪ ਦੇ।
ਯਾਰਾ ICL ਸਭ ਤੋਂ ਬੈਸਟ, ਠੀਕ ਆ। ਯਾਰਾ ICL ਨੂੰ ਮੈਂ ਸਭ ਤੋਂ ਬੈਸਟ ਮੰਨਦਾ। ICL ਤੁਹਾਨੂੰ ਮਿਲ ਜੇ ਤਾਂ ਬਹੁਤ ਬਾਹਲੀ ਵੱਡੀ ਗੱਲ ਆ ਬਾਈ। ICL ਦਾ ਨਾਂ ਹੀ ਕਾਫੀ ਹੈ ਬਸ।
ਹੁਣ ਆਪਾਂ ਪਤਾ ਕੀਤਾ ਸੀ ਉਹਦੇ, ਆਪਾਂ ਨੂੰ ਯਾਰਾ ਦਾ ਮੰਗਦਾ ਸੀ ਉਹ 1800 ਰੁਪਏ। ਹੈਪੀ ਮੈਨੂੰ ਕਹਿੰਦਾ ਮਹਿੰਗਾ ਹੈਗਾ, ਕਹਿੰਦਾ 1450 ਦਾ ਰੇਟ ਆ। ਦੂਜੇ ਦਿਨ ਅਸੀਂ ਪਤਾ ਕੀਤਾ, ਹੈਪੀ ਕਹਿੰਦਾ ਯਾਰ ICL ਦਾ ਮਿਲੀ ਜਾਂਦਾ 1550 ਦਾ ਲਿਆ ਸੀ। ਮੈਂ ਕਿਹਾ ਹੈਪੀ ਕੋਈ ਚੱਕਰ ਨਹੀਂ, ਕਿੱਥੇ ਆਪਾਂ ਨੂੰ ਯਾਰਾ ਦਾ 1800 ਦਾ ਲਾਉਂਦਾ ਸੀ ਉਹ, ਆਪਾਂ ਨੂੰ ICL ਦਾ 1550 ਭੱਜ ਕੇ ਲੈ ਲਿਆ ਆਪਾਂ।
ਆਪਾਂ 1400 ਦਾ ਮਿਲਦਾ ਹੁਣ, 1350, 1400 ਦਾ ਆਪਣੇ ਮਿਲੀ ਜਾਂਦਾ ਇੱਥੇ ਆਮ, ਠੀਕ ਆ। ਨਗਦ ਲੈਣ 1350 ਦਾ ਵੀ ਅਗਲਾ ਦੇ ਦਿੰਦਾ। ਪਰ ਯਾਰ ਦੁਕਾਨਦਾਰਾਂ ਦੇ ਵਿੱਚ ਠੱਗੀ ਵਾਲੀ ਚੱਲ, ਹੁਣ ਤੂੰ ਐਂ ਦੇਖ ਲੈ ਦੀਪ, ਪਹਿਲਾਂ 1800 ਦਾ ਲਾਉਂਦਾ ਸੀ ਉਹ। ਦੁਕਾਨਦਾਰਾਂ ਦਾ ਯਾਰ ਕੋਈ ਪਤਾ ਨਹੀਂ, ਠੀਕ ਆ। ਕੋਈ ਬੰਦੇ ਨੂੰ ਉਹਨਾਂ ਨੂੰ ਐ ਹੁੰਦਾ ਵੀ ਇਹ ਕਿਹੜਾ ਕੁਝ ਜਾਣਦੇ ਆ।
ਇੰਨਾ ਤਾਂ ਮਹਿੰਗਾ ਪੈਂਦਾ ਵੀ ਨਹੀਂ, ਇਹ ਤਾਂ ਕਿਲੋਆਂ ਦੇ ਹਿਸਾਬ ਨਾਲ ਰੁਪਈਆਂ 'ਚ ਗੱਲ ਹੁੰਦੀ ਆ। ਚੱਲ ਇੱਕ ਨੂੰ 1350 ਦਾ ਆਉਂਦਾ, ਉਹਨੂੰ 1400 ਦਾ ਆ ਜਾਂਦਾ, ਤੁਸੀਂ 1500 ਦਾ ਵੇਚ ਲਓ, ਆਪਾਂ ਲੈ ਵੀ ਲੈਂਦੇ। ਜਦੋਂ ਹੁਣ ਮੈਨੂੰ 1400 ਤੇ 1800 ਮੰਗ ਲਿਆ, ਆਪਾਂ ਨਹੀਂ ਦਿੱਤਾ ਫਿਰ। ਆਪਾਂ 1550 ਦਾ ICL ਦਾ।
1400 ਤੇ 1800 'ਚ ਫਰਕ ਵੀ 400 ਰੁਪਏ ਦਾ ਪੈ ਗਿਆ ਇੱਕ ਗੱਟੇ ਮਗਰ, 25 ਕਿਲੋ ਮਗਰ 400 ਦਾ ਫਰਕ ਬਈ ਬਾਹਲਾ ਜ਼ਿਆਦਾ, ਲੁੱਟ ਹੀ ਜਾਂਦੇ ਹਾਂ, ਇਹਦਾ ਕੀ ਹੋਰ ਆਪਾਂ ਕੀ ਕਹਿ ਸਕਦੇ ਹਾਂ।
ਯੂਰੀਆ ਦੇ ਗੱਟੇ ਦਾ ਫਰਕ ਪੈ ਗਿਆ। ਠੀਕ ਆ ਦੋਸਤੋ, ਬਾਕੀ ਧੰਨਵਾਦ ਹੈਪੀ, ਤੇਰਾ ਵੀ ਧੰਨਵਾਦ।
ਹਾਂ।
ਟਾਈਮ ਟੂ ਟਾਈਮ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਰਵਾਂਗੇ।
ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ।
ਤੇ ਆਪਣੇ ਉਹ ਵੀਰ ਕਿੱਧਰ ਗਿਆ ਆਪਣਾ? ਨਿਓਲੇ ਵੀਰ ਦਾ ਵੀ ਧੰਨਵਾਦ, ਜਿਹਨੇ ਹਾਸੀਆਂ ਖੇਡੀਆਂ ਕਰਾਤੀਆਂ।